ਇਹ ਹੁਣ ਆਵਾਜ਼ਾਂ ਤੁਹਾਡੇ ਦੱਬਿਆਂ ਦੱਬੀਆਂ ਨਹੀਂ ਰਹਿਣੀਆਂ।
ਦੱਬਣੀਆਂ ਨਹੀਂ।
ਇਹ ਫਰਕ ਹੈ ਕਿ 100 ਸਾਲ ਬਾਅਦ ਉਹ ਆਵਾਜ਼ ਮੁੜ ਉੱਠੇਗੀ ਔਰ ਸੱਚ ਜਾਣਿਓ ਇਨਸਾਫ ਵੀ ਲੈ ਕੇ ਛੱਡੇਗੀ।
ਉਹਨਾਂ ਨੂੰ ਤਾਂ ਸੋਚਣਾ ਪੈਣਾ ਵੀ ਇੱਧਰਲੇ ਪਾਸੇ ਪਈਏ ਜਾਂ ਇੱਧਰਲੇ ਪਾਸੇ ਪਈਏ, ਜਿਹੜੇ ਸੋਚਦੇ ਸੀਗੇ ਵੀ ਸਾਡਾ ਕਾਪੀਰਾਈਟ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਅਸੀਂ ਪਾਲਕੀ ਨਹੀਂ ਦੇਣੀ। ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਕੀ ਹੁਣ ਮਹਿਸੂਸ ਹੋ ਰਿਹਾ ਹੋਊਗਾ?
ਉਹ ਗਲਤੀ ਕਰ ਬੈਠੇ ਨੇ ਜਿਹਦੀ ਮਾਫੀ ਕੋਈ ਨਹੀਂ। ਇੱਕ ਹੁੰਦਾ ਹੈ ਕਿ ਔਰੰਗਜ਼ੇਬ ਵੀ ਕਿਤੇ ਨਾ ਕਿਤੇ ਚਾਰ ਸ਼ਬਦ ਮਾਫੀ ਦੇ ਲਿਖਦਾ ਹੈ, ਗਲਤ ਹੋਇਆ। ਹੋਰ ਵੀ ਜਹਾਂਗੀਰਾਂ ਨੇ ਲਿਖੇ, ਪਰ ਇਹ ਉਹ ਗਲਤੀਆਂ ਨੇ ਜਿਨ੍ਹਾਂ ਦੀ ਮੁੜ ਕਦੇ ਨਾ ਭਰਪਾਈ ਹੁੰਦੀ ਹੈ, ਨਾ ਮਾਫੀ ਹੁੰਦੀ ਹੈ ਤੇ ਨਾ ਕੋਈ ਚੱਪਣੀ ਬਚਦੀ ਹੈ ਜਿਹਦੇ 'ਚ ਬੰਦਾ ਨੱਕ ਡੋਬ ਕੇ ਮਰ ਜਾਏ।
ਨੱਕ ਡੋਬ ਕੇ ਮਰ।
ਵੀ ਉਸ ਵਕਤ ਭਾਈ ਖਾਲੜਾ ਜੀ ਦੇ ਨਾਲ ਖੜੇ ਸੀ ਤੇ ਅੱਜ ਸਾਨੂੰ ਵੀ ਕਿੰਨਾ ਮਾਣ ਹੈ, ਅਸੀਂ ਭਾਈ ਖਾਲੜਾ ਜੀ ਦੀ ਰੂਹ ਨਾਲ ਖੜੇ ਹਾਂ, ਕਾਤਲਾਂ ਨਾਲ ਨਹੀਂ।
ਬਿਲਕੁਲ।
ਤੇ ਗੁਰੂ ਕਿਰਪਾ ਕਰੇ ਜਿਹੜੀ ਗੱਲ ਭਾਈ ਖਾਲੜਾ ਜੀ ਨੇ ਕਹੀ ਸੀ, ਇਹ ਮੈਨੂੰ ਮਾਰ ਦੇਣਗੇ, ਮੈਨੂੰ ਪਤਾ ਹੈ, ਪਰ ਇਹ ਵੀ ਮੈਂ ਦਾਅਵੇ ਨਾਲ ਕਹਿਣਾ ਜਿਹੜੀ ਲਾਪਤਾ ਸਿੱਖਾਂ ਨੂੰ ਲੱਭਣ ਵਾਲੀ ਪ੍ਰਕਿਰਿਆ ਮੈਂ ਸ਼ੁਰੂ ਕੀਤੀ ਹੈ, ਇਹ ਉਸ ਨੂੰ ਰੋਕ ਨਹੀਂ ਸਕਣਗੇ। ਤੇ ਮੇਰੀ ਮੌਤ ਦੇ ਜ਼ਿੰਮੇਵਾਰ ਬੇਅੰਤ ਸਿੰਘ ਬੁੱਚੜ ਤੇ KPS Gill ਹੋਣਗੇ। ਇਸ ਸਟੇਟਮੈਂਟ ਨੂੰ ਲੈ ਕੇ ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਉਹਨਾਂ ਤੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਕਾਤਲ ਗਰਦਾਨ ਕੇ ਉਹਨਾਂ ਦੇ ਲੱਗੇ ਹੋਏ ਬੁੱਤ ਉਖਾੜ ਕੇ ਬਾਹਰ ਸੁੱਟੇ ਜਾਣ, ਤਾਂ ਕਿ ਪਤਾ ਲੱਗੇ ਕਿ ਹੁਣ ਪੰਜਾਬ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲਾ ਕੋਈ ਹੈ।
29 ਦਿਨ ਮੈਂ ਸਫੈਦੇ ਦੇ ਪੇੜ ਤੇ ਬੈਠ ਕੇ ਜਿੰਨੀ ਚੰਡੀਗੜ੍ਹ ਦੇ ਆਸ-ਪਾਸ ਸਰਕਾਰੀ ਪੰਚਾਇਤੀ ਜ਼ਮੀਨਾਂ ਤੇ ਅਵੈਧ ਕਬਜ਼ੇ, ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰਾਂ ਖਿਲਾਫ ਆਵਾਜ਼ ਬੁਲੰਦ ਰੱਖੀ। ਮੇਰੇ ਤੇ 26 ਮੁਕੱਦਮੇ ਦਰਜ ਕੀਤੇ ਗਏ, ਪਰ ਜੋ ਕਾਨੂੰਨ ਡਾਕਟਰ ਅੰਬੇਡਕਰ ਵੇਲੇ ਦਾ ਸੰਵਿਧਾਨ ਜੋ ਲਿਖਿਆ, ਉਹਦੇ ਮੁਤਾਬਕ ਕਲਮ ਤੇ ਕਾਗਜ਼ ਦੇ ਵਿੱਚ ਇੰਨੀ ਪਾਵਰ ਹੈ ਕਿ ਹੁਣ ਸਰਕਾਰ ਜਾਂ ਸਰਕਾਰੀ ਅਧਿਕਾਰੀ ਕੋਈ ਕਿਸੇ ਤਰ੍ਹਾਂ ਦੀ ਸਾਡੀ ਇਸ ਇਨਸਾਫ ਯਾਤਰਾ ਜੋ ਸ਼ੁਰੂ ਕੀਤੀ ਗਈ ਹੈ, ਇਸ ਦੇ ਵਿੱਚ ਕੋਈ ਵੀ ਸਾਡੇ ਤੇ ਐਕਸ਼ਨ ਨਹੀਂ ਲੈ ਸਕਦਾ, ਕਿਉਂਕਿ ਇਨਸਾਫ ਪਸੰਦ ਅਸੀਂ ਲੋਕ ਹੈ, ਸਿੱਖ ਕੌਮ ਨਾਲ ਬਾਜਾਂ ਵਾਲੇ ਦੇ ਪੁੱਤਰ ਹੈ, ਨਾ ਅਸੀਂ ਕਿਸੇ ਤੋਂ ਡਰੀਏ, ਨਾ ਕਿਸੇ ਨੂੰ ਡਰਾਈਏ।
ਜੀ।
ਇਸ ਇਨਸਾਫ ਮੋਰਚੇ ਨੇ ਬੜਿਆਂ ਦੀ ਤਸਵੀਰ ਜਿਹੜੀ ਨਿਖਾਰ ਦਿੱਤੀ ਹੈ, ਕਿਉਂਕਿ ਅਸੀਂ 28 ਸਾਲ ਪਹਿਲਾਂ ਸ਼ਹੀਦ ਹੋਇਆਂ ਦੀ ਗੱਲ ਕਰਦੇ ਹਾਂ, ਪਰ ਅੱਜ ਵੀ ਉਹ ਐਸੇ ਪਰਿਵਾਰ ਨੇ, ਐਸੀਆਂ ਪ੍ਰਬੰਧਕ ਕਮੇਟੀਆਂ ਨੇ ਜਿਹੜੀਆਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੈ, ਪਰ ਉਹਨਾਂ ਨੂੰ ਕੁਝ ਕੁ ਵੋਟਾਂ ਦੇ ਭੁੱਖਿਆਂ ਨੇ ਉਹਨਾਂ ਨੂੰ ਢੱਕਣ ਦਾ ਯਤਨ ਕੀਤਾ, ਉਹਨਾਂ ਨੂੰ ਦੱਬਣ ਦਾ ਯਤਨ ਕੀਤਾ, ਪਰ ਇਸ ਇਨਸਾਫ ਮੋਰਚੇ ਨੇ ਉਹਨਾਂ ਨੂੰ ਵੀ ਜਿਹੜਾ ਉਜਾਗਰ ਕਰ ਦਿੱਤਾ।
ਹੂੰ।
ਤੁਸੀਂ ਮਾਰਚ ਰੱਖੋ, ਅਸੀਂ ਆਵਾਂਗੇ। ਤੁਸੀਂ ਕੱਢੋ ਇਨਸਾਫ ਮਾਰਚ, ਮੈਂ ਆਉਂਗਾ, ਵਡਾਲਾ ਜੀ ਆਣਗੇ, ਸਾਰੀ ਸੰਗਤ ਆਊਗੀ। ਰੱਖੋ, ਹਿੰਮਤ ਕਰੋ ਨਾ, 10 ਕਿਲੋਮੀਟਰ ਦਾ ਹੋਵੇ, 20 ਦਾ ਹੋਵੇ, 30 ਦਾ ਹੋਵੇ, ਕੱਢੋ ਤਾਂ ਸਹੀ, ਰੱਖੋ ਤਾਂ ਸਹੀ, ਪਾਲਕੀਆਂ ਸਜਾਓ, ਸਾਨੂੰ ਕਹੋ। ਬਹੁਤਾਤ ਦੀਆਂ ਅੱਜ ਜ਼ਮੀਰਾਂ ਮਰ ਗਈਆਂ ਨੇ। ਜਦੋਂ ਕੋਈ ਵੀ ਹੱਕ ਸੱਚ ਦੀ ਆਵਾਜ਼ ਚੱਕਦਾ, ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਵੀ ਹੋਇਆ ਹੋਵੇ, ਉੱਥੇ ਵੀ ਕੋਈ ਆਵਾਜ਼ ਚੱਕਦਾ ਤਾਂ ਬਹੁਤ ਸਾਰੇ ਸਰਕਾਰੀ ਦਲਾਲ ਕਹਿ ਲਾਂਗੇ ਜਾਂ ਸੋ ਕੋਲਡ ਪੰਥਕ ਆਗੂ ਕਹਿ ਲਾਂਗੇ, ਉਹ ਕਹਿੰਦੇ ਵੀ ਕੋਈ ਨਾ ਕੋਈ ਰੋਟੀਆਂ ਸੇਕ ਰਹੇ ਨੇ, ਕਿਸੇ ਨਾ ਕਿਸੇ ਰੀਜ਼ਨ ਕਰਕੇ ਸੇਕ ਰਹੇ ਨੇ। ਮਾਰਚ ਵੀ ਕੱਢੇ ਜਾ ਰਹੇ ਨੇ, ਕਿਸੇ ਨਾ ਕਿਸੇ ਰੀਜ਼ਨ ਕਰਕੇ ਕੱਢੇ ਜਾ ਰਹੇ ਨੇ। ਅੱਜ ਪਿੰਡ ਖਾਲੜਾ ਤੋਂ ਭਿੱਖੀਵਿੰਡ ਤੱਕ ਮਾਰਚ ਕੱਢਿਆ ਗਿਆ, ਜਿੱਦਾਂ ਕੌਂਕੇ ਕਲਾਂ ਤੋਂ ਕੱਢਿਆ ਗਿਆ ਸੀ ਮਹਿੰਦੀਆਣਾ ਸਾਹਿਬ ਤੱਕ ਮਾਰਚ ਕੌਂਕੇ ਜੀ ਦੇ ਇਨਸਾਫ ਵਾਸਤੇ। ਤੇ ਅੱਜ ਭਾਈ ਜਸਵੰਤ ਸਿੰਘ ਖਾਲੜਾ 25,000 ਲਵਾਰਸ ਲਾਸ਼ਾਂ ਦਾ ਉਹ ਵਾਰਸ ਜਿਹਨੂੰ 25,000 ਇੱਕਵੀਂ ਲਾਸ਼ ਬਣਾ ਕੇ ਪਤਾ ਨਹੀਂ ਕਿਹੜੇ ਖੂੰਜੇ ਸੁੱਟਿਆ। ਪ੍ਰਤੱਖਦਰਸ਼ੀ ਜਿਹੜੇ ਹੈਗੇ ਨੇ ਉਹ ਦੱਸਦੇ ਨੇ ਵੀ ਉਹਨਾਂ ਦੇ ਵੀ ਟੋਟੇ ਕਰਕੇ ਉਹਨਾਂ ਨੂੰ ਵੀ ਨਹਿਰ 'ਚ ਰੋੜ ਦਿੱਤਾ ਗਿਆ ਸੀ। ਪਰ ਅਗਰ ਅਸੀਂ ਤੁਰਦੇ ਹਾਂ ਇਨਸਾਫ ਵਾਸਤੇ, ਮਨੁੱਖੀ ਅਧਿਕਾਰਾਂ ਦੇ ਘਾਣ ਨੂੰ ਲੈ ਕੇ ਤੁਰਦੇ ਹਾਂ, ਤਾਂ ਫਿਰ ਕਿਉਂ ਅਸੀਂ ਸਿਰ ਜੋੜ ਕੇ ਇਕੱਠੇ ਨਹੀਂ ਹੋ ਸਕਦੇ? ਉੱਥੇ ਵੀ ਕਿਉਂ ਸਾਡੇ ਸਾਹਮਣੇ ਡੰਡੇ ਝੰਡੇ ਜਾਂ ਕਿਸੇ ਦੀਆਂ ਜਥੇਬੰਦੀਆਂ ਆ ਜਾਂਦੀਆਂ ਨੇ? ਬਹੁਤ ਸਾਰੇ ਸਿੰਘ ਜਿਹਨਾਂ ਨੇ ਖਾਲੜਾ ਜੀ ਦੀ ਸੰਗਤ ਵੀ ਕੀਤੀ ਹੈ, ਕਿਉਂਕਿ ਉਹਨਾਂ ਦੇ ਇਲਾਕੇ ਦੇ ਵਿੱਚ ਬੈਠੇ ਆ, ਜਿਹਨਾਂ ਨੂੰ ਪਤਾ ਹੈ ਕਿ ਕਿਹੜੇ ਦਿਨ ਖਾਲੜਾ ਜੀ ਨੂੰ ਚੱਕਿਆ ਗਿਆ ਸੀ, ਕੀ ਕਰਦੇ ਪਏ ਸੀ, ਕੀ ਨਹੀਂ ਕਰਦੇ ਪਏ ਸੀ, ਉਹਨਾਂ ਸਾਰੇ ਸਿੰਘਾਂ ਦੇ ਨਾਲ ਵੀ ਗੱਲ ਕਰਾਂਗੇ। ਫਤਿਹ ਦੀ ਪਹਿਲਾਂ ਸਾਰੇ ਦੇ ਨਾਲ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਡਾਲਾ ਜੀ, ਜਿਹਨਾਂ ਦੇ ਜ਼ਿਹਨ 'ਚ ਇਹ ਸਵਾਲ ਆਉਂਦੇ ਨੇ ਵੀ ਆਹ ਮਾਰਚ ਨਿਕਲ ਰਹੇ ਨੇ ਤੇ ਕੋਈ ਨਾ ਕੋਈ ਸ਼ਾਇਦ ਅਸੀਂ ਆਪਣਾ ਨਿੱਜ ਲੈ ਕੇ ਚੱਲ ਰਹੇ ਹਾਂ, ਕੀ ਕਹੋਗੇ ਉਹਨਾਂ ਨੂੰ?
ਉਹਨਾਂ ਦੀ ਮਾਨਸਿਕਤਾ ਇਹ ਗਰੀਬ ਹੋਊ ਜੇ ਉਹ ਇਹ ਸੋਚਦੇ ਨੇ। ਮਾਨਸਿਕਤਾ ਦਾ ਤਲ ਠੀਕ ਨਹੀਂ। ਜਿੱਥੋਂ ਤੱਕ ਨਿੱਜ ਦੀ ਗੱਲ ਹੈ, ਜਿਹੜਾ ਨਿੱਜ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਸੀਗਾ, ਉਹੀ ਨਿੱਜ ਸਾਡਾ ਹੈ। ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਜਮਹੂਰੀਅਤ ਲਈ ਆਵਾਜ਼ ਦੇਣੀ, ਤੁਹਾਡਾ ਵੀ ਨਿੱਜੀ ਉਹੀ ਹੈ ਤੇ ਸਾਡਾ ਵੀ ਨਿੱਜੀ ਉਹੀ ਹੈ। ਇਹ ਕੜੀਆਂ ਆਪਾਂ ਜਿੰਨੇ ਵੀ ਬੈਠੇ ਆ, ਨਾ ਤਾਂ ਇਹਨਾਂ ਨੇ ਕੋਈ ਸਰਕਾਰੀ ਨੌਕਰੀ ਲੈਣੀ ਹੈ, ਨਾ ਇਹਨਾਂ ਨੇ ਕੋਈ ਜਰ ਜੋਰੂ ਜ਼ਮੀਨ ਦੀ ਲੜਾਈ ਲੜਨੀ ਹੈ।
ਬਿਲਕੁਲ ਬਿਲਕੁਲ
ਉਲਟਾ ਜਿੱਦਾਂ ਮੈਂ ਆਪਣੀ ਨੌਕਰੀ ਦੀ ਕੁਰਬਾਨੀ ਦੇਈ ਬੈਠਾ, ਤੁਸੀਂ ਵੀ ਛੱਡੀ ਬੈਠੇ ਹੋ ਸਾਰਾ ਕੁਝ, ਇਹ ਭਾਈ ਸਾਹਿਬ ਵੀ ਛੱਡ ਕੇ ਆਏ ਆ। ਇਹ ਸਾਰੇ ਇਹਨਾਂ ਨੂੰ ਵੀ ਆਵਾਜ਼ਾਂ ਮਾਰਦੇ ਨੇ ਵੀ ਤੁਸੀਂ ਸਾਡੇ ਤੋਂ ਆ ਕੇ ਆ ਲੈ ਲਓ। ਇਹ ਸਾਰੇ ਨਿੱਜ ਨੂੰ ਛੱਡ ਕੇ ਇਹਨਾਂ ਸਾਰਿਆਂ ਦਾ ਨਿੱਜ ਪੰਜਾਬ ਪੰਥ ਤੇ ਮਾਨਵਤਾ ਹੈ। ਉਸ ਮਾਨਵਤਾ ਦੇ ਵਿੱਚ ਉਹ ਵੀ ਲੋਕ ਆਉਂਦੇ ਨੇ ਜਿਹੜੇ ਨਿੱਜੀ ਦੇ ਇਲਜ਼ਾਮ ਲਾ ਰਹੇ ਨੇ।
ਬਿਲਕੁਲ
ਉਹ ਸਾਡਾ ਨਿੱਜ ਵੀ ਤੁਸੀਂ ਹੋ ਭਰਾਵੋ, ਤੇ ਅਸੀਂ ਤੁਹਾਡੇ ਲਈ ਵੀ ਖੜੇ ਹਾਂ। ਸਾਡੇ ਨਾਲ ਤੁਸੀਂ ਨਹੀਂ ਖਲੋਣਾ ਨਾ ਸਹੀ, ਪਰ ਘੱਟੋ ਘੱਟ ਜਦੋਂ ਤੁਹਾਡੇ ਨਿੱਜ ਦੀ ਕਿਤੇ ਗੱਲ ਆਉਂਦੀ ਹੈ ਸਾਨੂੰ ਉਦੋਂ ਆਵਾਜ਼ ਮਾਰ ਲਿਆ ਕਰੋ।
ਬਿਲਕੁਲ।
ਪਰ ਅਸੀਂ ਤੁਹਾਡੇ ਨਿੱਜ ਨੂੰ ਵੀ ਆਪਣਾ ਨਿੱਜ ਸਮਝਦੇ ਹਾਂ। ਪੰਜਾਬ ਵੀ ਸਾਡਾ ਨਿੱਜ ਹੈ, ਪੰਥ ਵੀ ਸਾਡਾ ਨਿੱਜ ਹੈ, ਮਾਨਵਤਾ ਸਾਡੀ ਨਿੱਜ ਹੈ, ਤੇ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਹੀ ਨਿੱਜ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਤੇ ਜੇ ਇੱਥੇ ਵੀ ਉਹ ਸ਼ੱਕ ਕਰਦੇ ਨੇ, ਫਿਰ ਕਹਿਣਾ ਪਵੇਗਾ ਕਿ ਉਹਨਾਂ ਦੀ ਮਾਨਸਿਕ ਪੱਧਰ ਡਿੱਗ ਚੁੱਕਾ ਹੈ, ਉਹ ਹੁਣ ਕਿਸੇ ਪਾਗਲਖਾਨੇ 'ਚ ਜਮ੍ਹਾਂ ਕਰਾ ਦੇਣੇ ਚਾਹੀਦੇ ਨੇ।
ਚੜ੍ਹਦੀ ਕਲਾ ਤੇਰੇ ਭਾਣੇ
ਐਵੇਂ ਲੋਕਾਂ ਦਾ ਆਪਣਾ ਸਮਾਂ ਬਰਬਾਦ ਕਰਦੇ ਆ ਤੇ ਗੁੰਮਰਾਹ ਕਰਕੇ ਦੂਜਿਆਂ ਦਾ ਧਿਆਨ ਸ਼ਹੀਦਾਂ ਵੱਲੋਂ ਹਟਾ ਕੇ, ਜੇ ਇਹ ਤੁਸੀਂ ਇਹਨੂੰ ਨਿੱਜ ਕਹਿੰਦੇ ਹੋ ਤੇ ਫਿਰ ਜਿਹੜੀਆਂ ਰੈਲੀਆਂ ਕਾਤਲ ਕੱਢ ਰਹੇ ਨੇ ਉਹਨਾਂ 'ਚ ਵੱਡੀਆਂ ਭੀੜਾਂ ਨੂੰ ਤੁਸੀਂ ਕੀ ਆਖੋਗੇ? ਇਹ ਜਵਾਬ ਇਹਨਾਂ ਨੂੰ ਦੇਣੇ ਹੋਣਗੇ। ਇਸ ਲਈ ਨਿੱਜ ਸਾਡਾ ਤੇਰੇ ਭਾਣੇ ਸਰਬੱਤ ਦਾ ਭਲਾ ਸੀ, ਹੈ ਤੇ ਰਹਿਣਾ।
ਬਿਲਕੁਲ ਰਹੇਗਾ, ਬੇਸ਼ੱਕ ਰਹੇਗਾ। ਪਰ ਜਿੱਦਾਂ ਜਥੇਦਾਰ ਕੌਂਕੇ ਜੀ ਦੇ ਇਨਸਾਫ ਵਾਸਤੇ ਅਸੀਂ ਮਾਰਚ ਕੱਢਿਆ ਤੇ ਉਸ ਤੋਂ ਬਾਅਦ ਹੁਣ ਖਾਲੜਾ ਜੀ ਵਾਸਤੇ ਕੱਢਿਆ ਮਾਰਚ, ਫਰਕ ਤੁਹਾਨੂੰ ਦੋਨਾਂ ਮਾਰਚਾਂ ਦੇ ਵਿੱਚ ਕੀ? ਟੀਚਾ ਤਾਂ ਸਾਡਾ ਇੱਕੋ ਹੀ ਆ, ਮਨੁੱਖਤਾ ਦਾ ਹੁੰਦਾ ਘਾਣ ਅਸੀਂ ਦੁਨੀਆ ਨੂੰ ਦੱਸੀਏ ਵੀ ਕਿੱਦਾਂ ਹੋਇਆ ਪੰਜਾਬ ਦੇ ਵਿੱਚ ਅੱਤ ਦੀ ਤਸ਼ੱਦਦ ਦਾ ਉਹ ਕਿਹੜਾ ਆਲਮ ਸੀ ਜਿੱਥੇ ਪੁਲਿਸ ਵਾਲਿਆਂ ਨੇ, ਜਿੱਥੇ ਮੁੱਛ ਫੁੱਟ ਗੱਭਰੂ ਚੱਕ ਚੱਕ ਕੇ ਬੇਮਤਲਬ ਮਾਰੇ।
ਜੀ।
ਜਿੱਥੇ ਮੈਂ ਇੱਕ ਸਟੋਰੀ ਦੇਖ ਰਿਹਾ ਸੀ ਵੀ ਇੱਕ ਪਿਓ ਦੇ ਤਿੰਨ ਪੁੱਤ ਸੀਗੇ ਤੇ ਤਿੰਨੋਂ ਹੀ ਥਾਣੇਦਾਰ ਨੇ ਚੱਕ ਲਏ ਸੀ ਤੇ ਉਹ ਕਹਿੰਦਾ ਉਹਨੂੰ ਵੀ ਤੂੰ ਲਿਆ ਕੇ ਮੈਨੂੰ 6 ਲੱਖ ਰੁਪਈਆ ਦੇ ਤੇ ਤੇਰੇ ਪੁੱਤ ਛੱਡ ਦਿੰਦਾ ਮੈਂ।
ਜੀ।
ਅੰਤ ਤਾਂ ਉਸ ਪਿਓ ਦੀ ਐਸੀ ਮਜਬੂਰੀ ਰਹੀ ਵੀ ਉਹ ਕਹਿੰਦਾ ਵੀ ਦੋ ਮਾਰ ਦੇ, ਇੱਕ ਛੱਡ ਦੇ।
ਜੀ।
ਬਾਅਦ ਦੇ ਵਿੱਚ ਮੈਂ 4 ਲੱਖ ਦੇ ਦਿੱਤੇ ਉਸ ਪੁਲਿਸ ਵਾਲੇ ਨੂੰ, ਪਰ ਫੇਰ ਵੀ ਕਹਿੰਦਾ ਵੀ ਤੂੰ ਪੂਰੇ 6 ਨਹੀਂ ਹੋਏ ਤੇ ਕਹਿੰਦਾ ਮੇਰਾ ਇੱਕ ਤਾਂ ਛੱਡ ਦੇ ਪੁੱਤ, ਉਹਨੇ ਫੇਰ ਵੀ ਤਿੰਨੋਂ ਮਾਰੇ। ਅਜਿਹੀ ਤਸ਼ੱਦਦ ਝੱਲੀ ਸਾਡੇ ਪੰਜਾਬ ਨੇ, ਸਾਡੇ ਜਥੇਦਾਰ ਅਕਾਲ ਤਖਤ ਦੇ, ਉਦੋਂ ਕਿਸੇ ਨੂੰ ਨਹੀਂ ਸੁਰਤ ਆਈ ਵੀ ਅਸੀਂ ਮਾਰਚ ਕੱਢੀਏ ਜਾਂ ਅਸੀਂ ਦੁਨੀਆ ਦੇ ਵਿੱਚ ਇੱਕ ਅਲਖ ਜਗਾਈਏ ਵੀ ਸਾਡੇ ਨਾਲ ਹੋ ਕੀ ਰਿਹਾ ਆ, ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਕਿੱਦਾਂ ਰੋਲੀਆਂ ਜਾ ਰਹੀਆਂ ਨੇ, ਨੌਜਵਾਨੀ ਕਿੱਦਾਂ ਮਾਰੀ ਜਾ ਰਹੀ ਹੈ। ਪਤਾ ਨਹੀਂ ਕਿੰਨੇ ਹੀ ਪਿੰਡ ਪੰਜਾਬ ਦੇ ਅਜਿਹੇ ਨੇ ਜਿਨ੍ਹਾਂ ਦੇ ਵਿੱਚੋਂ 20-20 ਸਾਲ 30-30 ਸਾਲ ਜੰਝ ਹੀ ਨਹੀਂ ਉੱਠੀ, ਕਿਉਂਕਿ ਮੁੱਛ ਫੁੱਟ ਗੱਭਰੂ ਸਾਰੇ ਮਾਰ ਦਿੱਤੇ ਗਏ ਸੀ, ਸਾਰੇ ਦੇ ਸਾਰੇ। ਸੋ ਹੁਣ ਅਸੀਂ ਜਦੋਂ ਜਿਹੜਾ ਇਨਸਾਫ ਲੈ ਕੇ ਚੱਲੇ ਆ, ਯਾਤਰਾ ਕੱਢ ਰਹੇ ਹਾਂ, ਉਹਦੇ ਵਿੱਚ ਤੁਹਾਨੂੰ ਫਰਕ ਉਸ ਯਾਤਰਾ ਦੇ ਵਿੱਚ ਕੌਂਕੇ ਕਲਾਂ ਤੋਂ ਜਿਹੜੀ ਤੁਰੀ ਹੈ ਤੇ ਇਹ ਯਾਤਰਾ ਜਿਹੜੀ ਖਾਲੜੇ ਤੋਂ ਤੁਰੀ ਹੈ, ਫਰਕ?
ਇਹਦੇ ਵਿੱਚ ਫਰਕ ਇਹ ਲੱਗਿਆ, ਉਦੋਂ ਸ਼ੁਰੂਆਤ ਸੀ ਔਰ ਉਹ ਵੀ ਸ਼ਾਇਦ 31 ਸਾਲਾਂ ਬਾਅਦ ਮੁੜ ਉਸ ਆਵਾਜ਼ ਨੂੰ ਕਿਤੇ ਨਾ ਕਿਤੇ ਅਸੀਂ ਚੁੱਕਣ ਦਾ ਯਤਨ ਕਰ ਰਹੇ ਹਾਂ ਕਿ ਇਹ ਕਹਿ ਲਈਏ ਕਿ ਪੰਜਾਬ ਤੇ ਪੰਥ ਦੀ ਆਵਾਜ਼ ਨੂੰ ਦੁਸ਼ਮਣ ਨੇ ਇੰਨਾ ਕੁ ਬਿਮਾਰ ਕਰ ਦਿੱਤਾ ਹੈ ਕਿ 95% ਉਹ ਕੌਮਾਂ 'ਚ ਚਲੀ ਗਈ, ਪਰ ਜਿਹੜੀ 5 ਬਚੀ ਹੈ ਉਹ ਜਦੋਂ ਉੱਠਣ ਦਾ ਯਤਨ ਕਰਦੀ ਹੈ, ਇਹੋ ਜਿਹੀਆਂ ਤਾਕਤਾਂ ਉਹਨੂੰ ਫਿਰ ਦੱਬਣ ਦਾ ਯਤਨ ਕਰਦੀਆਂ ਨੇ। ਸਾਲਾਂ ਬਾਅਦ ਜਾਂ ਦਹਾਕਿਆਂ ਬਾਅਦ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੇ ਨਗਰ ਤੋਂ ਆਪਾਂ ਚੱਲੇ ਹਾਂ ਤੇ ਜਿਨ੍ਹਾਂ ਲੋਕਾਂ ਨੇ ਉਸ ਆਵਾਜ਼ ਨੂੰ 31 ਸਾਲਾਂ ਤੋਂ ਦੱਬ ਕੇ ਰੱਖਿਆ ਸੀਗਾ ਉਹਨਾਂ ਉੱਥੇ ਦੱਬਣ ਦਾ ਪੂਰਾ ਟਿੱਲ ਲਾਇਆ।
ਜੀ,
ਪਰ ਵਾਰੇ ਜਾਈਏ ਗੁਰੂ ਕੇ ਸਿੱਖਾਂ ਦੇ, ਤੁਹਾਡੇ ਭਰਾਵਾਂ ਦੇ, ਜਿਨ੍ਹਾਂ ਨੇ ਉੱਥੇ ਆ ਕੇ ਤੁਸੀਂ ਵੀ ਮੇਰੇ ਨਾਲ 18 ਕਿਲੋਮੀਟਰ ਦਾ ਸਫ਼ਰ ਨੰਗੇ ਪੈਰ ਕੀਤਾ। ਮੈਨੂੰ ਵੀ ਪਤਾ ਤੁਹਾਡੀ ਹਾਲਤ ਕੀ ਸੀ ਉਸ ਦਿਨ, ਮੈਂ ਵੇਖ ਰਿਹਾ ਸੀ ਸਾਰਿਆਂ ਨੂੰ। ਪਰ ਚਲੋ ਗੁਰੂ ਨੇ ਕਿਰਪਾ ਕੀਤੀ ਕਿ ਉਹ ਅਸੀਂ ਆਵਾਜ਼ ਦੇ ਕੇ ਆਏ। ਉਹਦੇ ਵਿੱਚ ਸਾਨੂੰ ਜਿਹੜੀਆਂ ਸਮੱਸਿਆਵਾਂ ਆਈਆਂ ਸਨ, ਅੱਜ ਉਹ ਨਹੀਂ ਆਈਆਂ।
ਬਿਲਕੁਲ।
ਪਾਲਕੀ ਸਾਹਿਬ ਵੀ ਮਿਲੀ, ਪੰਜ ਪਿਆਰੇ ਸਿੰਘ ਮਿਲੇ, ਹਰ ਥਾਂ ਤੇ ਲੰਗਰ, ਗੁਰੂ ਕੀਆਂ ਸੰਗਤਾਂ। ਉਸ ਦਿਨ ਵੀ ਕੁਛ ਪ੍ਰਬੰਧਕਾਂ ਦੀ ਇਹ ਪ੍ਰੋਬਲਮ ਸੀ, ਸੰਗਤਾਂ ਦੀ ਨਹੀਂ ਸੀ।
ਬਿਲਕੁਲ।
ਸੰਗਤਾਂ ਉਦਣ ਵੀ ਆਈਆਂ ਸਨ, ਪਰ ਅੱਜ ਤੇ ਪ੍ਰਬੰਧਕਾਂ ਨੇ ਵੀ ਕਮਾਲ ਕਰ ਦਿੱਤੀ ਇੱਥੇ ਵੀ ਤੁਹਾਡੇ ਲਈ ਗੁਰੂ ਘਰ ਖੋਲ੍ਹ ਦਿੱਤੇ ਆ ਵੀ ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਤਗੜੇ ਹੋ ਕੇ ਗੱਲ ਕਰੋ। ਫਰਕ ਹੁਣ ਇਹ ਸਾਹਮਣੇ ਆਇਆ ਕਿ ਜਿਹੜੀ ਆਵਾਜ਼ ਨੂੰ ਉਹ ਦੱਬੀ ਬੈਠੇ ਦੱਬਣਾ ਚਾਹੁੰਦੇ ਸਨ, ਹੁਣ ਨਾ ਉਹ ਦੱਬੀ ਰਹਿਣੀ ਆ ਤੇ ਨਾ ਇਹ ਹੁਣ ਦੱਬ ਸਕਣਗੇ। ਇਹ ਆਉਣ ਵਾਲੇ ਸਮੇਂ 'ਚ ਆਵਾਜ਼ ਨੇ ਵੱਡੇ ਪੱਧਰ ਤੇ ਬੁਲੰਦ ਹੋਣਾ ਹੈ। ਅੱਗੇ ਤੇ ਇਕੱਲਾ ਮੈਂ ਹੀ ਸਾਂ, ਹੁਣ ਤਾਂ ਸੇਖੋਂ ਸਾਹਿਬ ਦੇ ਫੋਨ ਵੀ ਆ ਗਏ। ਵੱਖਰੀ ਗੱਲ ਅੱਜ ਨਹੀਂ ਆ ਸਕੇ, ਮਜਬੂਰੀ ਸੀ।
ਬਿਲਕੁਲ।
ਭਾਈ ਖੋਸਾ ਜੀ ਵੀ ਪਹੁੰਚ ਗਏ, ਸੈਣੀ ਸਾਹਿਬ ਵੀ ਆ ਗਏ, ਭਾਈ ਅਵਤਾਰ ਸਿੰਘ ਨਗਲਾ ਪਹੁੰਚੇ। ਇਹ ਉਹ ਸਿੰਘ ਨੇ ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਇਹ ਮੇਰਾ 10,000, ਇਹ ਮੇਰਾ 50,000। ਭਾਈ ਹਰਮਨਪ੍ਰੀਤ ਸਿੰਘ ਭਾਈ ਸਾਹਿਬ ਉਹਨਾਂ ਦੇ ਨਗਰ ਤੋਂ ਸੀਗੇ, ਭਾਈ ਗੋਪਾਲ ਸਿੰਘ ਹੋਣੀ। ਇਹ ਸਾਰੇ ਦੇ ਸਾਰੇ ਵੀਰ ਜਿਹੜੇ ਇੱਥੋਂ ਚੱਲੇ ਨੇ, ਇਹ ਦੱਸ ਰਹੇ ਨੇ ਕਿ ਇਹ ਹੁਣ ਆਵਾਜ਼ਾਂ ਤੁਹਾਡੇ ਦੱਬਿਆਂ ਦੱਬੀਆਂ ਨਹੀਂ ਰਹਿਣੀਆਂ।
ਦੱਬਣੀਆਂ ਨਹੀਂ।
ਇਹ ਫਰਕ ਹੈ ਕਿ 100 ਸਾਲ ਬਾਅਦ ਉਹ ਆਵਾਜ਼ ਮੁੜ ਉੱਠੇਗੀ ਔਰ ਸੱਚ ਜਾਣਿਓ ਇਨਸਾਫ ਵੀ ਲੈ ਕੇ ਛੱਡੇਗੀ।
ਬਿਲਕੁਲ ਜੀ, ਇਨਸਾਫ ਲੈ ਕੇ ਛੱਡੇਗੀ, ਜ਼ਰੂਰ ਲੈ ਕੇ ਛੱਡੇਗੀ। ਬਹੁਤ ਸਾਰੇ ਹੋਰ ਵੀ ਸਿੰਘ, ਹਰਮਨ ਬਾਜਵਾ ਵੀ ਨਾਲ, ਉਹਦੀ ਪੂਰੀ ਟੀਮ ਨਾਲ ਹੈਗੀ ਹੈ। ਪਰ ਆਬਵੀਅਸ ਹੈ, ਹੁਣ ਉਹਨਾਂ ਨੂੰ ਤਾਂ ਸੋਚਣਾ ਪੈਣਾ ਵੀ ਇੱਧਰਲੇ ਪਾਸੇ ਪਈ ਹੈ ਜਾਂ ਇੱਧਰਲੇ ਪਾਸੇ ਪਈ ਹੈ। ਜਿਹੜੇ ਸੋਚਦੇ ਸੀਗੇ ਵੀ ਸਾਡਾ ਕਾਪੀਰਾਈਟ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਅਸੀਂ ਪਾਲਕੀ ਨਹੀਂ ਦੇਣੀ, ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਕੀ ਹੁਣ ਮਹਿਸੂਸ ਹੋ ਰਿਹਾ ਹੋਊਗਾ?
ਉਹਨਾਂ ਨੂੰ ਮਹਿਸੂਸ ਹੋ ਰਿਹਾ ਹੋਊਗਾ ਵੀ ਉਹ ਗਲਤੀ ਕਰ ਬੈਠੇ ਨੇ ਜਿਹਦੀ ਮਾਫੀ ਕੋਈ ਨਹੀਂ। ਇੱਕ ਹੁੰਦਾ ਹੈ ਕਿ ਔਰੰਗਜ਼ੇਬ ਵੀ ਕਿਤੇ ਨਾ ਕਿਤੇ ਚਾਰ ਸ਼ਬਦ ਮਾਫੀ ਦੇ ਲਿਖਦਾ ਹੈ, ਗਲਤ ਹੋਇਆ। ਹੋਰ ਵੀ ਜਹਾਂਗੀਰਾਂ ਨੇ ਲਿਖੇ, ਪਰ ਇਹ ਉਹ ਗਲਤੀਆਂ ਨੇ ਜਿਨ੍ਹਾਂ ਦੀ ਮੁੜ ਕਦੇ ਨਾ ਭਰਪਾਈ ਹੁੰਦੀ ਹੈ, ਨਾ ਮਾਫੀ ਹੁੰਦੀ ਹੈ ਤੇ ਨਾ ਕੋਈ ਚੱਪਣੀ ਬਚਦੀ ਹੈ ਜਿਹਦੇ 'ਚ ਬੰਦਾ ਨੱਕ ਡੋਬ ਕੇ ਮਰ ਜਾਏ।
ਨੱਕ ਡੋਬ ਕੇ ਮਰ।
ਵੀ ਇੰਨੀ ਕੁ ਸਜ਼ਾ ਮਿਲ ਜਾਂਦੀ ਹੈ ਬੰਦੇ ਨੂੰ ਕਿ ਉਹ ਕਿੰਨੇ ਬਦਕਿਸਮਤ ਹੋਣਗੇ ਕਿ ਚਾਰ ਸ਼ਬਦ ਵੀ ਮਾਫੀ ਦੇ ਨਹੀਂ ਕਹਿ ਸਕੇ।
ਬਿਲਕੁਲ ਬਿਲਕੁਲ।
ਇਦੋਂ ਮਾੜੀ ਬਦਕਿਸਮਤੀ ਹੋਰ ਕੀ ਹੋਊ? ਔਰ ਇਹਨਾਂ ਨੂੰ ਮਾਣ ਹੋਊ, ਰਹਿੰਦੀ ਦੁਨੀਆ ਤੱਕ ਮਾਣ ਰਹਿਣਾ, ਕਿਉਂਕਿ ਇੱਕ ਬੰਨੇ ਹਜੂਮ ਸੀ, KPS Gill, Beant Butchar ਵਰਗੇ ਮੁੱਖ ਮੰਤਰੀ, ਨਾਲ ਉਹਨਾਂ ਦੀ ਭਾਈਵਾਲੀ ਕਰਨ ਵਾਲੇ ਬਾਦਲ, ਉਹਨਾਂ ਦੇ ਬਾਵਜੂਦ ਵੀ ਕਿੰਨੇ ਖੁਸ਼ਕਿਸਮਤ ਹੋਣਗੇ ਜਿਹੜੇ ਭਰਾ ਅੱਜ ਭਾਈ ਖਾਲੜਾ ਜੀ ਦੀਆਂ ਗੱਲਾਂ ਤੁਹਾਨੂੰ ਦੱਸਣਗੇ ਵੀ ਉਸ ਵਕਤ ਭਾਈ ਖਾਲੜਾ ਜੀ ਦੇ ਨਾਲ ਖੜੇ ਸੀ ਤੇ ਅੱਜ ਸਾਨੂੰ ਵੀ ਕਿੰਨਾ ਮਾਣ ਹੈ, ਅਸੀਂ ਭਾਈ ਖਾਲੜਾ ਜੀ ਦੀ ਰੂਹ ਨਾਲ ਖੜੇ ਹਾਂ।
ਬਿਲਕੁਲ ਬਿਲਕੁਲ।
ਕਾਤਲਾਂ ਨਾਲ ਨਹੀਂ। ਤੇ ਗੁਰੂ ਕਿਰਪਾ ਕਰੇ, ਜਿਹੜੀ ਗੱਲ ਭਾਈ ਖਾਲੜਾ ਜੀ ਨੇ ਕਹੀ ਸੀ, ਇਹ ਮੈਨੂੰ ਮਾਰ ਦੇਣਗੇ, ਮੈਨੂੰ ਪਤਾ ਹੈ, ਪਰ ਇਹ ਵੀ ਮੈਂ ਦਾਅਵੇ ਨਾਲ ਕਹਿਣਾ, ਜਿਹੜੀ ਲਾਪਤਾ ਸਿੱਖਾਂ ਨੂੰ ਲੱਭਣ ਵਾਲੀ ਪ੍ਰਕਿਰਿਆ ਮੈਂ ਸ਼ੁਰੂ ਕੀਤੀ ਹੈ, ਇਹ ਉਸ ਨੂੰ ਰੋਕ ਨਹੀਂ ਸਕਣਗੇ। ਤੇ ਮੇਰੀ ਮੌਤ ਦੇ ਜ਼ਿੰਮੇਵਾਰ ਬੇਅੰਤ ਸਿੰਘ ਬੁੱਚੜ ਤੇ KPS Gill ਹੋਣਗੇ। ਇਸ ਸਟੇਟਮੈਂਟ ਨੂੰ ਲੈ ਕੇ ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਉਹਨਾਂ ਤੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਕਾਤਲ ਗਰਦਾਨ ਕੇ ਉਹਨਾਂ ਦੇ ਲੱਗੇ ਹੋਏ ਬੁੱਤ ਉਖਾੜ ਕੇ ਬਾਹਰ ਸੁੱਟੇ ਜਾਣ, ਤਾਂ ਕਿ ਪਤਾ ਲੱਗੇ ਕਿ ਹੁਣ ਪੰਜਾਬ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲਾ ਕੋਈ ਹੈ।
ਕੋਈ ਹੈ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲਾ ਕੋਈ ਹੈ, ਤੇ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ। ਅਸੀਂ ਘਰਾਂ ਦੇ ਵਿੱਚ ਬੈਠ ਕੇ ਕਿਸੇ ਹੋਰ ਦਾ ਘਰ ਉੱਜੜਦੇ ਹੋਏ ਦੇਖਦੇ ਹਾਂ ਵੀ ਕੋਈ ਗੱਲ ਨਹੀਂ, ਉਹਦੀ ਧੀ ਚੱਕੀ ਗਈ, ਉਹਦਾ ਪੁੱਤ ਚੱਕਿਆ ਗਿਆ, ਉਹਦੀ ਧੀ ਦੇ ਨਾਲ ਜ਼ਬਰ ਹੋ ਗਿਆ, ਕੋਈ ਗੱਲ ਨਹੀਂ, ਸਾਡਾ ਘਰ ਤਾਂ ਠੀਕ ਹੈ। ਪਰ ਜਿੱਦਣ ਤੁਹਾਡੇ ਘਰ ਤੱਕ ਸੇਕ ਪਹੁੰਚਿਆ, ਮੈਂ ਸੇਕ ਤਾਂ ਕੀ ਪਹੁੰਚਣਾ, ਫਿਰ ਭਾਂਬੜ ਹੀ ਮਚਣੇ ਆ। ਜਿਨ੍ਹਾਂ ਨੇ ਇਸ ਇਲਾਕੇ ਦੇ ਜਿਹੜੇ ਹੈ ਨੇ, ਜਿਨ੍ਹਾਂ ਨੇ ਸੰਗਤ ਕੀਤੀ, ਜਿਨ੍ਹਾਂ ਨੇ ਬਹੁਤ ਕੁਝ ਕੀਤਾ, ਮੈਂ ਜ਼ਰੂਰ ਕਹਾਂਗਾ ਵੀ ਤੁਸੀਂ ਵੀ ਆਪਣੇ ਵਿਚਾਰ ਰੱਖੋ ਸੰਗਤ ਦੇ ਸਾਹਮਣੇ, ਕੀ ਕਹਿਣਾ ਚਾਹੋਗੇ?
ਦਾਸ ਅਵਤਾਰ ਸਿੰਘ ਨਗਲਾ ਜੀਰਕਪੁਰ ਤੋਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਜਥੇਦਾਰ ਜਸਵੰਤ ਸਿੰਘ ਖਾਲੜਾ ਜੀ ਦੀ ਜੋ ਇਨਸਾਫ ਯਾਤਰਾ ਦੇ ਵਿੱਚ ਭਾਈ ਸਾਹਿਬ ਬਲਦੇਵ ਸਿੰਘ ਜੀ ਵੱਲੋਂ ਸਾਨੂੰ ਮੈਸੇਜ ਭੇਜਿਆ ਗਿਆ ਸੀ, ਉਸ ਦੇ ਵਿੱਚ ਮੈਂ ਸ਼ਾਰਟ ਸ਼ਬਦਾਂ 'ਚ ਇਹ ਦੱਸਣਾ ਚਾਹੁੰਦਾ। ਮੈਂ ਸੰਨ 88 ਦੇ ਵਿੱਚ ਮੈਟ੍ਰਿਕ ਕੀਤੀ। ਸਭ ਤੋਂ ਪਹਿਲਾਂ ਮੇਰੇ ਮਾਮਾ ਜੀ ਜਥੇਦਾਰ ਸੰਤ ਸਿੰਘ ਰੁੜਕੀ ਖਰੜ ਦੇ ਵਿੱਚ ਸ਼ਹੀਦ ਕੀਤੇ ਗਏ। ਉਸ ਤੋਂ ਬਾਅਦ ਬਚਿੱਤਰ ਵਕੀਲ, ਜੋ ਖਰੜ ਦੇ ਵਿੱਚ ਇੱਕ MLA ਦੇ ਤੌਰ ਤੇ ਵੀ ਉਹਨਾਂ ਦਾ ਪਰਿਵਾਰ ਸੇਵਾ ਨਿਭਾ ਰਿਹਾ ਸੀ, ਉਹ ਮਾਰੇ ਗਏ। ਫਿਰ ਡੂਮਛੇੜੀ ਸ਼ੇਰ ਸਿੰਘ ਜੀ ਨੂੰ ਵੀ ਸਰਹੰਦ ਤੋਂ ਜਾਂਦੇ ਹੋਏ ਸਰਹੰਦ ਬੱਸੀ ਦੇ ਨੇੜੇ ਉਹਨਾਂ ਤੇ ਅਟੈਕ ਕਰਕੇ ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ। ਤੇ 88 ਦੇ ਵਿੱਚ ਮੈਂ ਮੈਟ੍ਰਿਕ ਪਾਸ ਕਰਕੇ ਸਦਰ ਗੁਰਦਾਸਪੁਰ 89 ਚ, 90 ਚ, ਮੈਂ 92 ਤੱਕ ਰਿਹਾ SPO ਭਰਤੀ। ਉਦੋਂ ਤੋਂ ਖਾਲੜਾ ਜੀ ਸਾਹਿਬ ਨਾਲ ਜਦੋਂ ਕਿਤੇ ਪ੍ਰੋਗਰਾਮ 'ਚ ਮਿਲਦੇ ਸੀ, ਉਹਨਾਂ ਦੇ ਵਿਚਾਰ ਸੁਣਦੇ ਸੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਵੀ ਸਮਾਂ ਮਿਲਿਆ। ਤੇ ਉਦੋਂ ਮੇਰੀ ਉਮਰ ਛੋਟੀ ਸੀ ਤੇ ਅਸੀਂ ਮਿਲ ਕੇ ਦੱਸਿਆ ਵੀ ਤੁਸੀਂ ਇੰਨੀ ਦੂਰ ਆ ਕੇ 960 ਰੁਪਏ 'ਚ ਕੀ ਤੁਹਾਨੂੰ ਚੰਡੀਗੜ੍ਹ ਦੇ ਨੇੜੇ ਤੇੜੇ ਕੋਈ ਰੁਜ਼ਗਾਰ ਨਹੀਂ ਸੀ? ਤੇ ਸਾਨੂੰ ਪਤਾ ਨਹੀਂ ਸੀ ਕਿਉਂਕਿ ਛੋਟੀ ਉਮਰ ਸੀ। ਇਸ ਕਰਕੇ ਜੋ ਹੁਣ 92 ਤੋਂ ਮੈਂ ਨਵੰਬਰ ਤੋਂ ਹੈਲਥ ਡਿਪਾਰਟਮੈਂਟ ਰਾਹੀਂ ਜੋ ਬੁੱਚੜ, ਜਿਹਦਾ ਨਾਮ ਰੱਖਿਆ ਗਿਆ ਬੇਅੰਤ ਸਿੰਘ ਜੀ ਮੂਰਖ ਮੰਤਰੀ, ਉਦੋਂ ਤੋਂ ਲੈ ਕੇ 2007 ਤੱਕ ਮੈਂ ਚੀਫ ਮਿਨਿਸਟਰਾਂ ਨਾਲ ਸਰਵਿਸ ਕੀਤੀ ਹੈ ਬਤੌਰ ਡਰਾਈਵਰ ਮੈਡੀਕਲ ਟੀਮ 'ਚ ਸਿਹਤ ਵਿਭਾਗ ਪੰਜਾਬ ਵੱਲੋਂ। ਇਹਨਾਂ ਦੇ ਪੋਤੜਿਆਂ ਤੱਕ ਦਾ ਵਾਕਫ ਹੈ ਤੇ ਸਟੇਜਾਂ ਤੇ ਕੀ ਕਹਿੰਦੇ ਸੀ, ਜਨਤਾ 'ਚ ਇਹ ਕੀ ਕਰਦੇ ਸੀ। ਤੇ ਸਭ ਤੋਂ ਵੱਧ ਜੋ ਸਿੱਖ ਕੌਮ ਦਾ ਘਾਣ ਹੋਇਆ, ਉਹ ਬਾਦਲ ਪਰਿਵਾਰ ਦੇ ਕਾਰਨ ਹੋਇਆ, ਜਿਸ ਦੇ ਵਿੱਚ ਦਾਸ ਨਾਲ ਵੀ 26ਵਾਂ ਮੁਕੱਦਮਾ ਦਰਜ ਹੋਇਆ। 2011 ਚ 29 ਦਿਨ ਮੈਂ ਸਫੈਦੇ ਦੇ ਪੇੜ ਤੇ ਬੈਠ ਕੇ ਜਿੰਨੀ ਚੰਡੀਗੜ੍ਹ ਦੇ ਆਸ-ਪਾਸ ਸਰਕਾਰੀ ਪੰਚਾਇਤੀ ਜ਼ਮੀਨਾਂ ਤੇ ਅਵੈਧ ਕਬਜ਼ੇ, ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰਾਂ ਖਿਲਾਫ ਆਵਾਜ਼ ਬੁਲੰਦ ਰੱਖੀ। ਮੇਰੇ ਤੇ 26 ਮੁਕੱਦਮੇ ਦਰਜ ਕੀਤੇ ਗਏ, ਪਰ ਜੋ ਕਾਨੂੰਨ ਡਾਕਟਰ ਅੰਬੇਡਕਰ ਵੇਲੇ ਜੀ ਦਾ ਸੰਵਿਧਾਨ ਜੋ ਲਿਖਿਆ, ਉਹਦੇ ਮੁਤਾਬਕ ਕਲਮ ਤੇ ਕਾਗਜ਼ ਦੇ ਵਿੱਚ ਇੰਨੀ ਪਾਵਰ ਹੈ ਕਿ ਹੁਣ ਸਰਕਾਰ ਜਾਂ ਸਰਕਾਰੀ ਅਧਿਕਾਰੀ ਕੋਈ ਕਿਸੇ ਤਰ੍ਹਾਂ ਦੀ ਸਾਡੀ ਇਸ ਇਨਸਾਫ ਯਾਤਰਾ ਜੋ ਸ਼ੁਰੂ ਕੀਤੀ ਗਈ ਹੈ, ਇਸ ਦੇ ਵਿੱਚ ਕੋਈ ਵੀ ਸਾਡੇ ਤੇ ਐਕਸ਼ਨ ਨਹੀਂ ਲੈ ਸਕਦਾ, ਕਿਉਂਕਿ ਇਨਸਾਫ ਪਸੰਦ ਅਸੀਂ ਲੋਕ ਹੈ, ਸਿੱਖ ਕੌਮ ਨਾਲ ਬਾਜਾਂ ਵਾਲੇ ਦੇ ਪੁੱਤਰ ਹੈ, ਨਾ ਅਸੀਂ ਕਿਸੇ ਤੋਂ ਡਰੀਏ ਨਾ ਕਿਸੇ ਨੂੰ ਡਰਾਈਏ। ਤੇ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਹੈ, ਫੇਰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ, ਕਿਉਂਕਿ ਜਿੰਨਾ ਖਜ਼ਾਨਾ ਇਹਨਾਂ ਦੇ ਕੋਲ ਹੈਗਾ, ਜਿੰਨਾ ਇਤਿਹਾਸ ਇਹਨਾਂ ਕੋਲ ਹੈਗਾ ਆ, ਤੇ ਪੁੱਛਣ ਬਹਿ ਜਾਈਏ ਤੇ ਘੰਟਿਆਂ ਬੱਧੀ ਪਤਾ ਨਹੀਂ ਕਿੰਨੇ ਸ਼ੋਜ਼ ਨਿਕਲ ਜਾਣ। ਪਰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਪਲੀਜ਼ ਕਿਰਪਾ ਕਰਕੇ ਪਟਿਆਲੇ ਆ ਕੇ ਦਰਸ਼ਨ ਦਿਓ ਤੇ ਤੁਹਾਡੇ ਨਾਲ ਪ੍ਰੋਪਰ ਇੰਟਰਵਿਊ ਕਰਾਂਗੇ। ਤੁਸੀਂ ਸਿੰਘ ਸਾਹਿਬ ਕੀ ਕਹਿਣਾ ਚਾਹੋਗੇ ਖਾਲੜਾ ਜੀ ਬਾਰੇ? ਜੋ ਉਸ ਵੇਲੇ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਜੋ ਅੱਜ ਇਨਸਾਫ ਯਾਤਰਾ ਖਾਲੜੇ ਦੀ ਧਰਤੀ ਤੋਂ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੋਏ ਸਰਕਾਰੀ ਅੱਤਿਆਚਾਰ ਦੇ ਖਿਲਾਫ ਇਹ ਆਰੰਭ ਕੀਤੀ ਹੈ। ਉਸ ਇਨਸਾਫ ਯਾਤਰਾ ਨੇ ਬੜਾ ਕੁਝ ਅੱਜ ਕਲੀਅਰ ਕਰ ਦਿੱਤਾ। ਜਿਵੇਂ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ ਵੀ ਜਿਹੜੀ ਕੌਂਕੇ ਦੇ ਵਿੱਚ ਯਾਤਰਾ ਹੋਈ ਨਾ, ਉਹਦੇ ਵਿੱਚ ਤੇ ਅੱਜ ਵਾਲੀ 'ਚ ਫਰਕ ਬੜਾ ਸੀ। ਜੇ ਅਸੀਂ ਮਨੁੱਖੀ ਅਧਿਕਾਰ ਦੀ ਗੱਲ ਕਰਦੇ ਹਾਂ ਨਾ, ਕੁਝ ਦਿਨ ਪਹਿਲਾਂ ਹੀ ਪਹੂਵਿੰਡ ਦੀ ਧਰਤੀ ਤੇ ਇੱਕ ਤਸਵੀਰ ਦਾ ਰੌਲਾ ਪਿਆ ਸੀ ਔਰ ਮੈਨੂੰ ਯਾਦ ਹੈ ਕਿ ਉਹ ਮਸਲਾ 26 ਜਨਵਰੀ ਨੂੰ ਖਤਮ ਹੋ ਚੁੱਕਾ ਸੀ, ਪਰ ਕਿਸੇ ਨੇ ਵੋਟਾਂ ਦੀ ਖਾਤਰ ਉਹ 28 ਤਰੀਕ ਨੂੰ ਮਸਲਾ ਫਿਰ ਚੁੱਕਿਆ। ਪਰ ਉਹ ਜਨਤਾ ਦੇ ਵਿੱਚ ਅਸੀਂ ਬੋਲ ਨਹੀਂ ਸਕਦੇ ਕਿਉਂਕਿ ਉਦੋਂ ਪੰਥਕ ਮੁੱਦਾ ਸੀ। ਉਹ ਕੱਲ੍ਹ ਰਾਤ ਜਿਹੜੀ ਉਹ ਗੱਲ ਕਲੀਅਰ ਹੋ ਗਈ ਕਿ ਉਹ ਕਮੇਟੀ ਮਾੜੀ ਨਹੀਂ ਹੈ, ਮੈਨੇਜਰ ਪ੍ਰਭਜੋਤ ਸਿੰਘ ਇੰਨਾ ਉਹ ਗਿਆ ਗੁਜ਼ਰਿਆ ਨਹੀਂ ਹੈ, ਕਮੇਟੀ ਇੰਨੀ ਮਾੜੀ ਨਹੀਂ ਜਿੰਨੀ ਉਦੋਂ ਬਣਾ ਦਿੱਤੀ ਗਈ।
ਜਿਹੜਾ ਕਰਨਲ ਸੀਗਾ ਜਿਹਨੇ ਸਾਰਾ ਕੁਝ ਕੀਤਾ, ਉਹਦੀ ਗੱਲ ਕਰ ਰਹੇ ਹੋ ਤੁਸੀਂ, ਜਿਹੜਾ ਜੋੜਿਆਂ ਦੀ ਸੇਵਾ ਕਰ ਰਿਹਾ ਸਿੰਘ, ਉਹਦੇ ਸੰਤਾਂ ਦੀ ਤਸਵੀਰ ਉਤਾਰੀ ਗਈ ਸੀ
ਜਿਹੜੀਆਂ ਹਾਂ ਬਿਲਕੁਲ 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 ਬਿਲਕੁਲ। ਉਹ ਕੁਝ ਕੁ ਕਿੰਤੂ ਕਰਨ ਵਾਲਿਆਂ ਨੇ ਜਿਹੜਾ ਉਹ 26 ਤਰੀਕ ਨੂੰ ਕਿੰਤੂ ਕੀਤਾ ਤੇ ਉਹ ਸੌਟ ਆਊਟ ਹੋ ਗਿਆ ਸੀ ਮਸਲਾ, ਪਰ 28 ਤਰੀਕ ਨੂੰ ਫਿਰ ਚੁੱਕਿਆ ਗਿਆ।
ਜੀ।
ਉਹ ਚੁੱਕਿਆ ਕਿਹਨੇ? ਵੋਟਾਂ ਦੀ ਖਾਤਰ ਇੱਕ ਲੀਡਰ ਨੇ ਜਾ ਕੇ ਉੱਥੇ ਮੁੱਦਾ ਭੜਕਾਇਆ। ਉਹ ਚੱਲਦੇ ਮੇਲੇ ਦੇ ਵਿੱਚ ਉਹ ਬਹੁਤ ਕਹਿ ਲਓ ਕਿ ਉਹਨਾਂ ਨੇ ਰੌਲਾ ਪਾਇਆ ਜੀ, ਬੜਾ ਕੁਝ ਹੋਇਆ। ਪਰ ਜਿਹੜੀਆਂ ਸੇਵਾਵਾਂ ਕੱਲ੍ਹ ਉਸ ਕਮੇਟੀ ਨੇ ਸਾਨੂੰ ਸਹਿਯੋਗ ਦੇ ਕੇ ਦਿੱਤੀਆਂ, ਮੈਨੂੰ ਨਹੀਂ ਲੱਗਦਾ ਵੀ ਉਹ 26 ਤਰੀਕ ਵਾਲੀ ਕੋਈ ਗੱਲ ਇਦਾਂ ਦੀ ਹੋਈ ਹੋਊਗੀ ਵੀ ਜਿਹੜਾ ਜੋ ਸੇਵਾਵਾਂ ਉਹਨਾਂ ਕੱਲ੍ਹ ਦਿੱਤੀਆਂ ਸਾਨੂੰ ਉਹ ਪੰਥ ਨੂੰ ਸਮਰਪਿਤ। ਭਾਈ ਸਾਹਿਬ ਜੀ ਨੇ ਜਿਵੇਂ ਦੱਸਿਆ ਵੀ ਉਹਨਾਂ ਦੀ ਪਾਲਕੀ ਕੱਲ੍ਹ ਖਰਾਬ ਹੋ ਚੁੱਕੀ ਸੀ, ਸਟਾਰਟ ਨਹੀਂ ਸੀ ਹੋ ਰਹੀ, ਪਰ ਮੌਕੇ 'ਤੇ ਉਹਨਾਂ ਨੇ ਦੋ ਪਾਲਕੀਆਂ ਅਰੇਂਜ ਕਰਕੇ ਸਾਡੇ ਸਾਹਮਣੇ ਖਿਲਾਰਤੀਆਂ ਸੀ। ਇਹ ਗੱਲ ਆਖੀ ਕਿ ਅਸੀਂ ਦੁਬਾਰਾ ਇਹ ਗੱਲ ਨਹੀਂ ਅਖਵਾਉਣੀ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੂਵਿੰਡ ਨਗਰ ਤੋਂ ਉਹਨਾਂ ਨੇ ਪਾਲਕੀ ਦੇਣ ਤੋਂ ਮਨਾ ਕਰ ਦਿੱਤਾ। ਆਪਣੀ ਜ਼ਿੰਮੇਵਾਰੀ 'ਤੇ ਉਹਨਾਂ ਨੇ ਪਾਲਕੀਆਂ ਸੱਦੀਆਂ।
ਵਾਹਿਗੁਰੂ।
ਮੈਨੂੰ ਯਾਦ ਹੈ ਰਾਤ 11 ਵਜੇ ਮੈਨੂੰ ਫੋਨ ਆਇਆ ਜਦੋਂ ਉਹਨਾਂ ਇਹ ਗੱਲ ਆਖੀ ਕਿ ਅਸੀਂ ਅੰਮ੍ਰਿਤਸਰ ਤੋਂ ਮਕੈਨਿਕ ਲਿਆ ਕੇ ਤੇ ਪਾਲਕੀ ਸਟਾਰਟ ਕਰ ਦਿੱਤੀ, ਇਹੀ ਪਾਲਕੀ ਸਾਡੀ ਕੱਲ੍ਹ ਨੂੰ ਸੇਵਾ ਦੇ ਵਿੱਚ ਲੱਗੇਗੀ। ਇਹ ਬੜਾ ਕੁਝ ਕਲੀਅਰ ਕਰ ਦਿੱਤਾ ਗਿਆ।
ਬਿਲਕੁਲ
ਇਹ ਇਸ ਇਨਸਾਫ ਮੋਰਚੇ ਨੇ ਬੜਿਆਂ ਦੀ ਤਸਵੀਰ ਜਿਹੜੀ ਨਿਖਾਰ ਦਿੱਤੀ ਹੈ, ਕਿਉਂਕਿ ਅਸੀਂ 28 ਸਾਲ ਪਹਿਲਾਂ ਸ਼ਹੀਦ ਹੋਇਆਂ ਦੀ ਗੱਲ ਕਰਦੇ ਹਾਂ, ਪਰ ਅੱਜ ਵੀ ਉਹ ਐਸੇ ਪਰਿਵਾਰ ਨੇ, ਐਸੀਆਂ ਪ੍ਰਬੰਧਕ ਕਮੇਟੀਆਂ ਨੇ ਜਿਹੜੀਆਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੈ, ਪਰ ਉਹਨਾਂ ਨੂੰ ਕੁਝ ਕੁ ਵੋਟਾਂ ਦੇ ਭੁੱਖਿਆਂ ਨੇ ਉਹਨਾਂ ਨੂੰ ਢੱਕਣ ਦਾ ਯਤਨ ਕੀਤਾ, ਉਹਨਾਂ ਨੂੰ ਦੱਬਣ ਦਾ ਯਤਨ ਕੀਤਾ, ਪਰ ਇਸ ਇਨਸਾਫ ਮੋਰਚੇ ਨੇ ਉਹਨਾਂ ਨੂੰ ਵੀ ਜਿਹੜਾ ਉਜਾਗਰ ਕਰ ਦਿੱਤਾ।
ਜੀ। ਬਿਲਕੁਲ ਉਜਾਗਰ ਕਰ ਦਿੱਤਾ। ਬਟ ਮੈਂ ਫਿਰ ਵੀ ਤੁਹਾਨੂੰ ਇੱਕੋ ਹੀ ਗੱਲ ਕਹਾਂਗਾ, ਜਿੰਨੇ ਵੀ ਇਸ ਵੇਲੇ ਪ੍ਰੋਗਰਾਮ ਵੀ ਦੇਖ ਰਹੇ ਨੇ, ਪ੍ਰਬੰਧ ਜਿਹੜੇ ਗੁਰੂ ਘਰਾਂ ਦੇ ਹੈ ਨੇ, ਠੀਕ ਹੈ, ਮੈਂ ਜਿੰਨਾ ਮਰਜ਼ੀ ਮੈਂ ਬਾਣੀ 'ਚ ਚਾਹੇ ਰੁੱਝਿਆ ਹੋਵਾਂ, ਪਰ ਅਗਰ ਮੈਂ ਬਾਣੀ ਬਾਣ ਦਾ ਧਾਰਨੀ ਨਹੀਂ, ਮੈਂ ਪੰਜ ਕਕਾਰਾਂ ਦਾ ਧਾਰਨੀ ਨਹੀਂ, ਤਾਂ ਪ੍ਰਬੰਧਕ ਕਮੇਟੀ ਦਾ ਬਹੁਤ ਦੂਰ ਦੀ ਗੱਲ ਹੈ, ਗੁਰਦੁਆਰੇ ਦੀ ਕਿਸੇ ਵੀ ਸਾਂਭ ਸੰਭਾਲ ਦੇ ਵਿੱਚ ਮੇਰਾ ਕੋਈ ਸਿੱਧੇ ਤੌਰ ਤੇ ਇੰਟਰਫੇਰੈਂਸ ਨਹੀਂ ਹੋਣਾ ਚਾਹੀਦਾ। ਅਸੀਂ ਜਿਹੜੀ ਮਰਿਆਦਾ ਨਾਲ ਬੱਝੇ ਆ, ਸਾਨੂੰ ਉਸ ਮਰਿਆਦਾ ਦੇ ਉੱਤੇ ਰਹਿਣਾ ਚਾਹੀਦਾ ਹੈ। ਤੇ ਜਿਹੜੇ ਗੁਰੂ ਘਰ ਦੀ ਇਹ ਗੱਲ ਕਰ ਰਹੇ ਨੇ, ਉੱਥੇ ਕਰਨਲ ਸਾਹਿਬ ਨੇ ਕੋਈ ਉਹਨਾਂ ਨੇ ਕੋਈ ਅੰਮ੍ਰਿਤ ਨਹੀਂ ਛਕਿਆ, ਕੁਛ ਨਹੀਂ। ਉੱਧਰ ਉਹਨਾਂ ਦੀ ਬੋਲਬਾਣੀ ਦੇਖੀ ਸੀ, ਚਾਹੇ ਉਹਨਾਂ ਨੇ ਬਹੁਤ ਵਧੀਆ ਆ ਕਿ ਸਾਨੂੰ ਸਾਰਾ ਕੁਝ ਸਪੋਰਟ ਕੀਤੀ, ਬਟ ਉੱਥੇ ਮੈਂ ਉਸ ਚੀਜ਼ ਦੇ ਵਿੱਚ ਐਗਰੀ ਨਹੀਂ ਹੁੰਦਾ ਤੇ ਉਸ ਚੀਜ਼ ਨੂੰ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜੀ ਉਹ ਬਹੁਤ ਵਧੀਆ ਜੀ ਚੜ੍ਹਦੀ,
ਨਹੀਂ, ਮੈਂ ਜਸਟੀਫਾਈ ਨਹੀਂ ਕਰਦਾ, ਬਟ ਵੇਖੋ ਉਹ ਮਸਲਾ 26 ਨੂੰ ਕਲੀਅਰ ਹੋ ਚੁੱਕਾ ਸੀ, 26 ਤਰੀਕ ਨੂੰ ਉਹ ਸੌਟ ਹੋ ਗਿਆ ਸੀ। ਉਹ ਸਾਰਾ ਜਿਹੜਾ 28 ਤਰੀਕ ਨੂੰ ਹੋਇਆ ਉਹ ਕਿਸੇ ਕਾਰਨ ਕਿਸੇ ਬੰਦੇ ਨੇ ਕੀਤਾ, ਵਾਟ ਐਵਰ, ਪਰ ਜਿਸ ਤਰ੍ਹਾਂ ਉਹਨਾਂ ਨੇ ਹਾਂ
ਮੈਂ ਕਹਿ ਰਿਹਾ ਜੀ ਬਹੁਤ ਵਧੀਆ ਪ੍ਰਬੰਧਕ ਕਮੇਟੀ ਸਭ ਕੁਝ ਮੇਰੇ, but end of the point ਕਹਿਣ ਦਾ ਇਹ ਹੈ ਵੀ ਪ੍ਰਬੰਧਕ ਕਮੇਟੀ ਜਿਹੜੀ ਹੈ, ਜਦੋਂ ਤੱਕ ਉਹ ਬਾਣੀ ਬਾਣੀ ਦੇ ਧਾਰਨੀ ਨਹੀਂ ਹੁੰਦੀ, ਸਾਰੀ ਦੀ ਸਾਰੀ ਗੁਰਸਿੱਖ ਨਹੀਂ ਹੁੰਦੀ, ਤਾਂ ਪ੍ਰਬੰਧ ਜਿਹੜੇ ਹੈਗੇ ਨੇ ਉਹ ਕਦੇ ਵੀ ਉਮਦਾ ਤੇ ਸਾਨੂੰ ਮਰਿਆਦਾ ਦੇ ਅਧੀਨ ਨਹੀਂ ਲੱਭਣਗੇ ਉਸ ਗੁਰੂ ਘਰ ਦੇ ਵਿੱਚ।
ਜੀ ਬਿਲਕੁਲ ਇਸ ਚੀਜ਼ ਦਾ ਤੇ ਇਸੇ ਵਿਸ਼ੇ ਨੂੰ ਲੈ ਕਰਕੇ ਸਿੱਖ ਸਦਭਾਵਨਾ ਦਲ ਤੁਰਿਆ ਜੀ ਕਿ ਗੁਰਦੁਆਰੇ ਆਜ਼ਾਦ ਹੋਣ, ਆਜ਼ਾਦੀ ਦੀ ਗੱਲ ਹੋਵੇ, ਪ੍ਰਬੰਧਕ ਕਮੇਟੀਆਂ ਅੰਮ੍ਰਿਤਧਾਰੀ ਹੋਣ।
ਜੀ
ਇਸ ਗੱਲ ਨਾਲ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ।
ਬਿਲਕੁਲ ਬਿਲਕੁਲ, ਕਿਉਂਕਿ ਬੇੜਾ ਉਹ ਉਹਨਾਂ ਨੇ ਬਿਠਾਇਆ ਆ। ਕੜਾਮ ਚੌਧਰੀ ਬਹੁਤ ਬੈਠੇ ਹੋਏ ਆ ਗੁਰੂ ਘਰਾਂ ਦੇ ਵਿੱਚ, ਜਾ ਕੇ ਗੋਲਕਾ ਗਿਣਨ ਵੇਲੇ ਜਾ ਕੇ ਸਿਰ ਤੇ ਰੁਮਾਲ ਬੰਨ੍ਹ ਕੇ ਬਹਿ ਜਾਂਦੇ ਨੇ, ਤੇ ਉਸ ਤੋਂ ਬਾਅਦ ਜਦੋਂ ਕੀਰਤਨੀਏ ਹਾਜ਼ਰੀ ਭਰਨ ਜਾਂਦੇ ਤਾਂ ਕੀਰਤਨੀਆਂ ਦੇ ਸਾਹਮਣੇ ਪਿਆ ਹੋਇਆ ਪੈਸਾ ਵੀ ਚੱਕ ਕੇ ਕਹਿੰਦੇ ਨੇ ਵੀ ਨਾ ਅੱਧਾ ਰੱਖੋਗੇ ਤੁਸੀਂ, ਅੱਧਾ ਸਾਡਾ ਆ। ਸੋ ਮਤਲਬ ਉਹਨਾਂ ਦੀ ਭੇਟਾ ਵੀ ਖਾਣੀ ਹੈ, ਕੋਈ ਕਥਾਵਾਚਕ ਆ ਗਿਆ ਉਹਦੀ ਭੇਟਾ ਵੀ ਖਾਣੀ ਹੈ, ਤੇ ਆਪ ਰਾਤ ਨੂੰ ਜਾ ਕੇ ਡੱਕੇ ਹੁੰਦੇ ਆ। ਮੈਂ ਹੁਣ ਕੀ ਦੱਸਾਂ, ਕੱਲ੍ਹ ਪਰਸੋਂ ਵੀ ਕਿਤੇ ਮੈਂ ਗਿਆ ਸੀਗਾ, ਗੁਰੂ ਘਰ ਦੇ ਮਾਹੌਲ ਹੀ ਸੀਗਾ ਉੱਥੇ ਸਾਰਾ ਦਾ ਸਾਰਾ, ਤੇ ਮਤਲਬ ਗੁਰੂ ਘਰ ਦਾ ਮਾਹੌਲ ਕੀ ਗੁਰੂ ਘਰ 'ਚ ਹੀ ਗਿਆ ਸੀ। ਉਹ ਕਮੇਟੀ ਜਿਹੜੀ ਸੀ, ਚਾਰ ਬੰਦੇ ਮੇਰੇ ਉਹ ਖੜੇ ਸੀ ਤੇ ਦੋ ਦੂਰੋਂ ਖੜੇ ਹੋਏ, ਮਤਲਬ ਕੀ ਕਹਾਂ ਮੈਂ ਡਰਿੰਕ ਕੀਤੀ ਹੋਈ ਸੀ, ਇੰਨੀ ਗੰਦੀ ਸਮੈਲ ਮਾਰ ਰਹੀ ਸੀ, ਮੈਂ ਸ਼ੋਅ ਵੀ ਨਹੀਂ ਕੀਤਾ, ਉੱਦਾਂ ਹੀ ਵਾਪਸ ਆ ਗਿਆ ਮੱਥਾ ਟੇਕ ਕੇ। ਸੋ ਆਹ ਹਾਲਾਤ ਨੇ ਪ੍ਰਾਈਵੇਟ ਕਮੇਟੀਆਂ ਦੇ। ਤੇ ਤੁਸੀਂ ਸਿੰਘ ਸਾਹਿਬ ਕੀ ਕਹੋਗੇ, ਤੁਸੀਂ ਮਤਲਬ ਖਾਲੜਾ ਜੀ ਦੇ ਨਾਲ ਜਾਂ ਖਾਲੜਾ ਜੀ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਖਾਲੜਾ ਜੀ ਜਸਵੰਤ ਸਿੰਘ ਮੇਰਾ ਭਰਾ ਹੀ ਤਾਂ ਇਹਦਾ ਕੋਈ
ਜੀ।
ਜਸਵੰਤ ਸਿੰਘ ਪਹਿਲਾਂ ਪੰਚਾਇਤ ਸੈਕਟਰੀ ਸੀ। ਪੰਚਾਇਤ ਸੈਕਟਰੀ ਤੋਂ ਬਾਅਦ ਥੋੜ੍ਹਾ ਕੁ ਚਿਰ ਉਹਨੇ ਕੰਮ ਕੀਤਾ। ਬਾਅਦ ਵਿੱਚ ਉਹ ਆਂਦਾ ਵੀ ਮੈਂ ਜਨਤਾ ਦੀ ਸੇਵਾ ਕਰਨੀ ਆ।
ਜੀ।
ਘਰਦਿਆਂ ਨੂੰ ਵੀ ਆਂਦਾ ਵੀ ਮੈਨੂੰ ਰੋਟੀ ਦੇਣੀ ਦਿਓ, ਨਹੀਂ ਦੇਣੀ ਤੇ ਨਾ ਦਿਓ। ਮੈਂ ਜਦੋਂ ਅੱਧੀ ਰਾਤ ਲੋੜ ਕਿਸੇ ਦੀ ਤੇ ਮੈਂ ਅੱਧੀ ਰਾਤ ਵੀ ਜਾ ਸਕਦਾ।
ਹੂੰ
ਪਹਿਲਾਂ ਪਹਿਲਾਂ ਉਸ ਤੋਂ ਬਾਅਦ ਉਹ ਸਾਡੀ ਸੁਸਾਇਟੀ ਦੀ ਚੋਣ ਹੋਈ, ਡਾਇਰੈਕਟਰ ਬਣੇ, ਕੋਆਪਰੇਟਿਵ ਬੈਂਕ ਦੇ ਡਾਇਰੈਕਟਰ ਬਣੇ ਉਹ।
ਹੂੰ
ਉਹਦੇ ਵਿੱਚ ਮੈਨੂੰ ਉਹਨੇ ਨੌਕਰੀ ਜਾਬ ਦਵਾਈ ਬੈਂਕ 'ਚ।
ਹੂੰ
ਮੈਂ 31 ਸਾਲ ਨੌਕਰੀ ਕੀਤੀ ਕੋਆਪਰੇਟਿਵ ਬੈਂਕ 'ਚ।
ਜੀ।
ਇਹ 18.5 ਸਾਲ ਮੈਂ ਪ੍ਰਧਾਨਗੀ ਕੀਤੀ। ਸਾਡਾ ਗੁਰਦੁਆਰਾ ਇਹ ਲੋਕਲ ਕਮੇਟੀ ਗੁਰੂ ਨਾਨਕ ਦੇਵ ਜੀ ਦਾ।
ਜੀ।
ਜਦੋਂ ਅਮਰਜੀਤ ਨੇ ਚੋਣਾਂ ਜਿੱਤੀਆਂ, ਅਮਰਜੀਤ ਨੇ ਮੈਨੂੰ ਆਖਿਆ ਵੀ ਤੈਨੂੰ ਮੈਂ ਮੈਂਬਰ ਬਣਾਉਣਾ ਹੀ ਬਣਾਉਣਾ। ਮੈਂ ਆਖਿਆ ਵੀ ਮੈਂਬਰ ਬਣਾਉਣਾ, ਫਿਰ ਮੈਂ ਪ੍ਰਬੰਧ ਵੀ ਮੈਂ ਚੁੱਕੂੰਗਾ। ਸਾਡਾ ਗ੍ਰੰਥੀ ਇੱਕ ਉੱਥੇ ਗ੍ਰੰਥ ਗੁਰੂ, ਸਾਡਾ ਗੁਰਦੁਆਰਾ ਜਿਹੜਾ ਹੈ ਉੱਥੇ ਗੁਰੂ ਨਾਨਕ ਦੇਵ ਜੀ ਆਏ ਆ, ਪਹਿਲੀ ਪਾਤਸ਼ਾਹੀ ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਅੰਡਰ ਆ। ਮੈਂ ਉਹ ਗ੍ਰੰਥੀ ਨੂੰ ਆਖਿਆ ਵੀ ਬਾਬਾ ਜੀ ਜਿੰਨੀ ਲੰਘ ਗਈ ਲੰਘ ਗਈ। ਮੈਂ ਕਿਹਾ ਵੀ ਅਰਦਾਸ ਕਰਨੀ ਉਹਨੂੰ ਨਹੀਂ ਆਉਂਦੀ। ਅਰਦਾਸ ਜਦੋਂ ਕੋਈ ਮਰ ਜਾਂਦਾ ਇਹ ਜਾਂ ਕੋਈ ਕਰਦਾ ਇਹ ਤਾਂ ਅਰਦਾਸ ਬਾਹਰੋਂ ਲੈ ਕੇ ਆਉਂਦਾ ਇਹ।
ਹੂੰ
ਮੈਂ ਕਿਹਾ ਬਾਬਾ ਜੀ ਤੁਸੀਂ ਤਨਖਾਹ ਲਓ ਅਤੇ ਮੈਂ ਗ੍ਰੰਥੀ ਕਥਾਵਾਚਕ ਵਧੀਆ ਲੈ ਕੇ ਆਉਣੇ, ਨਾਲ ਕੀਰਤਨੀ ਜਥੇ ਲਾਉਣੇ ਆ, ਜੋ ਕਿ ਜਿੰਨੀ ਕੁ ਮੇਰੇ ਕੋਲ ਹੈਗੀ ਆ ਓਨਾ ਕੁ ਮੈਂ ਕਰੂੰਗਾ।
ਜੀ।
ਮੈਨੂੰ ਆਂਦਾ ਵੀ ਨਹੀਂ, ਮੈਂ ਕਹਿਣਾ ਇਹ ਕੰਮ ਨਹੀਂ ਹੋਣਾ। ਮੈਂ ਜਾ ਕੇ ਹਰਦਿਆਲ ਸਿੰਘ ਸੁਰ ਸਿੰਘ ਵਾਲਾ ਉਦੋਂ ਮੈਂਬਰ ਏ, ਇਹਨੂੰ ਮੈਂ ਕਿਹਾ ਵੀ ਆਹ ਗੱਲ ਆ। ਇਹਨੇ ਉੱਥੋਂ ਆਪਣੇ ਮੱਕੜ ਸਾਹਿਬ ਨੂੰ ਆਖ ਕੇ ਉਹਨਾਂ ਦੋ ਬੰਦਿਆਂ ਦੀ ਡਿਊਟੀ, ਤਿੰਨਾਂ ਬੰਦਿਆਂ ਦੀ ਡਿਊਟੀ ਲਾਤੀ ਬਾਬੇ ਬੁੱਢੇ ਸਾਹਿਬੋਂ। ਇੱਕ ਹੀ ਬਲਦੇਵ ਸਿੰਘ ਹੈੱਡ ਗ੍ਰੰਥੀ, ਦੋ ਉਹਨੇ ਸੇਵਾਦਾਰ ਘਲਾਏ। ਬਾਬੇ ਨੂੰ ਆਂਦੇ ਬਾਬਾ ਜੀ ਆਹ ਤੁਹਾਡੀ ਸੇਵਾ ਜਿਹੜੀ ਆ ਉਤਰਾ ਉਹ ਜੋ ਮਰਜ਼ੀ ਕਰੋ, ਪਰ ਇਹ ਸੇਵਾ ਸਾਡੇ ਕੋਲ ਆ।
ਹੂੰ
ਉਹ ਬਾਅਦ ਵਿੱਚ ਇਸ ਤਰ੍ਹਾਂ ਤੁਹਾਡੇ ਵਾਂਗੂ ਜਿਸ ਤਰ੍ਹਾਂ ਤੁਸੀਂ ਦੱਸਿਆ ਹੁਣ ਵੀ ਉੱਥੇ ਸ਼ਰਾਬੀ ਕਰਾਬੀ ਸਾਰੇ ਇਕੱਠੇ ਕਰਕੇ ਮੇਰੇ ਵਾਸਤੇ ਲੈ ਆ। ਮੈਨੂੰ ਕਹਿੰਦਾ ਇੱਕ ਨੇ ਫੋਨ ਕੀਤਾ, ਆਂਦਾ ਵੀ ਪ੍ਰਧਾਨ ਜੀ ਤੁਹਾਨੂੰ ਅਸੀਂ ਉਡੀਕਣ ਡੇ, ਇੱਥੇ ਆਓ। ਮੈਂ ਕਿਹਾ ਕਮੇਟੀ ਸਾਡੀ ਆ, ਪ੍ਰਧਾਨ ਮੈਂ ਆ, ਅਸੀਂ ਤਾਂ ਕੋਈ ਸੱਦਿਆ ਨਹੀਂ ਗਾ।
ਹੂੰ
ਨਹੀਂ ਜੀ ਇੱਥੇ ਆਓ ਤੁਸੀਂ, ਇੱਥੇ ਸਾਰਾ ਪਿੰਡ ਇਕੱਠਾ ਹੋਇਆ।
ਜੀ।
ਮੈਂ ਉਸੇ ਹਰਦਿਆਲ ਸਿੰਘ ਨੂੰ ਫੋਨ ਕੀਤਾ, ਹਰਦਿਆਲ ਸਿੰਘ ਨੇ SHO ਨੂੰ ਕੀਤਾ, SHO ਨੇ ਭੇਜੇ ਬੰਦੇ। ਉਹ ਆਂਦਾ ਵੀ ਕੀ ਗੱਲ ਆ? ਉਹ ਆਂਦਾ ਵੀ ਇਸ ਤਰ੍ਹਾਂ ਇਹਦੇ ਨਾਲ ਝਗੜਾ ਬਾਬੇ ਪਾਲ ਸੋਣਾ। ਉਹ ਆਂਦਾ ਉੱਥੇ ਥਾਣੇ ਲਿਖ ਕੇ ਦੇਊਗਾ ਤੇ ਉੱਥੇ ਸੱਦ ਲਾਂਗੇ ਅਸੀਂ ਆਪੇ ਨੂੰ ਤੇ ਤੁਸੀਂ ਜਾਓ। ਉਹ ਦਿਨ ਜਾਵੇ, ਮੈਂ ਇਹਨੂੰ ਆਖਿਆ, ਮੈਂ ਕਿਹਾ ਬਾਬਾ ਜੀ ਮੈਂ ਸਿਰ 'ਤੇ ਖੱਪਣ ਬੰਨ੍ਹ ਕੇ ਆ ਜਾਓ, ਮੈਂ ਇਹ ਕੰਮ ਕਰਨਾ ਕਰਨਾ ਹੈ। ਮੈਂ ਇੱਥੇ ਉਹ ਤੋਂ ਬਾਅਦ ਜੋ ਮੈਂ 18 ਸਾਲ 'ਚੋਂ ਘੱਟ ਤੋਂ ਘੱਟ ਵੀ ਮੈਂ ਨਹੀਂ ਕੋਈ ਵੀ ਹੈਗਾ, ਪਰਮਾਤਮਾ ਜੋ ਕਰ ਕਿਸੇ ਦੇ ਅੰਦਰ ਵਸਿਆ ਸੱਚੇ ਪਾਤਸ਼ਾਹ, ਘੱਟ ਤੋਂ ਘੱਟ 200-300 ਬੰਦਾ ਅੰਮ੍ਰਿਤਧਾਰੀ ਬਣਿਆ ਅੱਜ।
ਹੂੰ ਹੂੰ ਵਾਹਿਗੁਰੂ, ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ। ਅੱਜ ਵੀ ਉੱਥੇ ਵਧੀਆ ਰਾਤ ਦਿਨ।
ਤੇ ਅੰਤ ਮੈਂ ਤੁਹਾਡੇ ਤੋਂ ਇਹ ਚੀਜ਼ ਪੁੱਛਣਾ ਚਾਹਾਂਗਾ ਵੀ ਤੁਸੀਂ ਖਾਲੜਾ ਜੀ ਦੇ ਨਾਲ ਬੜਾ ਲੰਬਾ ਸਮਾਂ ਰਹੇ ਹੋ, ਵੀ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਉਦੋਂ ਕੀ ਉਹ ਕੀ ਕਰ ਰਹੇ ਸੀ, ਕਿੱਥੇ ਜਾ ਰਹੇ ਸੀ ਜਾਂ ਕੀ ਕੀ ਸੀਗਾ?
ਹਾਂਜੀ, ਜਸਵੰਤ ਸਿੰਘ ਖਾਲੜਾ 1, 2, 3 ਦਿਨ ਪਹਿਲਾਂ ਹੀ ਆਇਆ ਇੱਥੇ ਆਪਣੇ ਖਾਲੜੇ ਆਇਆ, ਮੇਰੇ ਕੋਲ ਹੀ ਰਿਹਾ। ਮੈਨੂੰ ਆਂਦਾ ਵੀ 4, 4:30 ਵਜੇ ਨਾਲ ਗਿਆ।
ਤੇ ਸਤਨਾਮ ਸਿੰਘ ਆਂਦਾ ਸਤਨਾਮ ਸਿਆਂ ਝੋਟਾ ਮਰ ਗਿਆ, ਚਮਚੂਆਂ ਹੁਣ ਆਪੇ ਮਰ ਜਾਣੀਆਂ।
ਹਾਂ
ਬੇਅੰਤ ਸਿੰਘ ਮਰ ਗਏ ਸੀ ਨਾ ਉਦੋਂ, ਆਂਦਾ ਚਮਚੂਆਂ ਖਤਮ ਹੋ ਜਾਣੀਆਂ ਹੁਣ ਆਪੇ ਹੀ। ਉਹ ਬਾਅਦ ਵਿੱਚ ਮੈਨੂੰ ਆਂਦਾ ਮੈਂ ਗੋਪਾਲ ਗੱਡੀ ਬਣਾਉਣ ਜਾਣੀ ਸੀ ਜਲੰਧਰ, ਤੇ ਹੁਣ 2-4 ਦਿਨ ਮੈਨੂੰ ਲੱਗ ਜਾਣੇ ਆ।
ਜੀ।
ਤੇ 6 ਤਰੀਕ 5 ਤਰੀਕ ਨੂੰ ਸ਼ਾਮੀ ਮੈਂ ਫੋਨ ਕੀਤਾ, ਮੈਂ ਕਿਹਾ ਉੱਧਰੋਂ ਮੇਰਾ ਮਾਤਾ ਦਾ ਜਸਵੰਤ ਦੀ ਮਾਤਾ ਭੂਆ ਭਤੀਜ ਨੇ, ਮੈਂ ਕਿਹਾ ਮਾਮਾ ਜੀ ਇਸ ਤਰ੍ਹਾਂ ਵੋਟਾਂ ਬਣਨੀਆਂ ਤੇ ਆਓਗੇ? ਆਂਦਾ ਨਹੀਂ ਗੋਪਾਲ ਮੈਂ ਆਊਂਗਾ ਤੇ ਮਾਮੀ ਤੇਰੇ ਤੋਂ ਨਹੀਂ ਆਇਆ ਜਾਣਾ। ਦਿਨੇ 6-8 ਵਜੇ ਫੇਰ ਮੈਂ ਫੋਨ ਕੀਤਾ, ਮੈਂ ਕਿਹਾ ਆਏ ਨਹੀਂ? ਆਂਦਾ ਯਾਰ ਮੈਨੂੰ ਕੋਣਾ ਇੱਥੇ ਕੋਈ ਮੁੰਡਾ ਆਏ ਘੋੜੀ ਤੋਂ ਲਾਹ ਕੇ ਪੁਲਿਸ ਨੇ ਲੈ ਗਈ ਆ, ਤੇ ਮੈਨੂੰ ਪੱਤਰਕਾਰਾਂ ਸੱਦਿਆ, ਮੈਂ ਉੱਥੇ ਚੱਲਿਆ ਅੰਮ੍ਰਿਤਸਰ ਹੀ।
ਹੂੰ
9 ਵਜੇ ਜਦੋਂ ਮਾਮੀ ਜੀ ਗਈ ਆ ਯੂਨੀਵਰਸਿਟੀ ਪੜ੍ਹਾਉਣ, ਉੱਧਰੋਂ ਪੁਲਿਸ ਵਾਲੇ 8-9 ਜਣੇ ਪਿੱਛੇ ਟਰੱਕ ਦੇ ਗੱਡੀ ਲਾ ਕੇ ਆਪਣੀ, ਤੇ ਪਹਿਲਾਂ ਗਏ ਬਾਬੇ ਦਰਸ਼ਨ ਉਹਦਾ ਜਵਾਈ ਉੱਥੇ ਕੋਠੀ 'ਚ, ਉਹਨੂੰ ਆਂਦੇ ਵੀ ਤੁਹਾਡਾ ਨਾਂ ਜਸਵੰਤ ਸਿੰਘ?
ਹੂੰ
ਆਂਦਾ ਨਹੀਂ ਜਸਵੰਤ ਸਿੰਘ ਮੇਰਾ ਨਾਂ ਨਹੀਂ, ਜਸਵੰਤ ਸਿੰਘ ਗੱਡੀ ਧੋਣ ਡਿਆ। ਜਸਵੰਤ ਸਿੰਘ ਦੇ ਕੋਲ ਗਏ ਆ, ਇੱਕ ਤਰ੍ਹਾਂ ਰੁੱਕਾ ਜਿਹਾ ਉਹਨਾਂ ਨੇ ਫੜਾਇਆ, ਉਹ ਆਂਦਾ ਮੈਨੂੰ ਕੱਪੜੇ ਪਾ ਲੈਂਦੇ ਹੋ, ਚੁੱਕਿਆ ਉੱਥੇ ਵੇਲੇ ਤੇ ਗੱਡੀ ਸੁੱਟ ਕੇ।
ਕੱਪੜੇ ਵੀ ਨਹੀਂ ਪਾਣ ਦਿੱਤੇ
ਨਾ, ਕੱਪੜੇ ਵੀ ਨਹੀਂ ਪਾਉਣ ਤੇ ਬਣਾਏ ਤੇ ਕਛਹਿਰੇ ਦੇ ਸਮੇਤ ਹੀ ਆ।
ਬਸ। ਉਸ ਤੋਂ ਬਾਅਦ ਫਿਰ ਕਿਸੇ ਨੇ ਕਦੀ ਸ਼ਕਲ ਨਹੀਂ ਦੇਖੀ।
ਉਹ ਤੋਂ ਬਾਅਦ ਰੰਧਾਵਾ ਸੀ, ਰੰਧਾਵੇ ਨੇ ਉਹਦੀ ਆਪਣਾ ਉਹਨੇ ਇਹ ਕਿਰਪਾਲ ਸਿੰਘ ਰੰਧਾਵਾ, ਉਹਨੇ ਮਗਰ ਭੱਜਾ ਗੱਡੀ ਦੇ, ਜਦੋਂ ਮਗਰ ਭੱਜਾ ਤੇ ਲੈ ਕੇ ਗੱਡੀ ਭਜਾ ਗਿਆ।
ਮਤਲਬ ਉਸ ਤੋਂ ਬਾਅਦ ਕਿਸੇ ਨੇ ਕਦੀ ਜਸਵੰਤ ਸਿੰਘ ਖਾਲੜਾ ਨੂੰ ਦੇਖਿਆ ਹੀ ਨਹੀਂ।
ਕਿਸੇ ਨਹੀਂ ਮੈਂ ਨਾ ਕੁਲਦੀਪ ਸਿੰਘ ਬਜੜੇ ਨੇ ਆਖਿਆ ਇਹ ਲਫ਼ਜ਼ ਵੀ ਜਸਵੰਤ ਸਿੰਘ ਖਾਲੜਾ ਝਬਾਲ ਰੱਖੀ ਰੱਖਦੇ, ਬਹੁਤ ਹੀ ਉਹਨੂੰ ਕੁੱਟਿਆ, ਬਹੁਤ ਹੀ ਜ਼ਿਆਦਾ, ਹੱਡੀਆਂ ਹੱਡੀਆਂ ਸਾਰੀਆਂ ਤੋੜੀਆਂ ਉਹਦੀਆਂ, ਇੱਕ ਇੱਕ ਹੱਡੀ ਤੋੜੀ ਆ।
ਵਾਹਿਗੁਰੂ।
ਤੇ ਜਦੋਂ ਇਹ ਮਾਨ ਵਾਲੇ SSP ਤੇ DGP ਆਏ ਨੇ, ਤੇ ਸਤਨਾਮ ਸਿੰਘ SHO ਲੈ ਕੇ ਗਿਆ ਇਹਨੂੰ ਉੱਥੇ ਮਾਨ ਵਾਲੇ ਉਹਦੀ ਕੋਠੀ 'ਚ, SSP ਦੀ 'ਚ।
ਹੂੰ
ਇੱਕ ਨੇ ਉਹ ਮੋਢੇ ਤੋਂ ਫੜਿਆ ਜਸਵੰਤ ਨੂੰ ਤੇ ਇੱਕ ਨੇ ਉਹ ਮੋਢੇ ਤੋਂ ਫੜਿਆ। ਤੇ ਬਜੜਾ ਆਂਦਾ ਵੀ ਜਦੋਂ ਤੁਰੇ ਜਾਂਦੇ ਅਸੀਂ ਲੈ ਲੈ ਕੇ, ਤੇ ਇਹ ਆਂਦਾ ਸੰਧੂ ਆਂਦਾ ਤੂੰ ਅਜੇ ਵੀ ਤੁਰਿਆ ਆਉਂਦਾ? ਉਹ ਆਂਦਾ ਮੈਨੂੰ ਤੂੰ ਜੋ ਮਰਜ਼ੀ ਕਰ ਲਾ, ਮੈਂ ਮਰ ਕੇ ਵੀ ਗਾਂਹ ਤੈਨੂੰ ਉਡੀਕੂੰਗਾ, ਆ ਜਾ ਛੇਤੀ ਆ ਜਾ ਤੂੰ।
ਵਾਹਿਗੁਰੂ। ਸੋ ਇਹ ਸਾਡੀ ਕੌਮ ਦੇ ਉਹ ਯੋਧੇ ਸੀ ਜਿਹੜੇ ਕੌਮ ਵਾਸਤੇ ਪੰਥ ਵਸੇ ਮੈਂ ਉਜਣਾ, ਜੋ ਆਪਣਾ ਆਪ ਉਜਾੜ ਗਏ, ਪਰ ਦੁਸ਼ਮਣਾਂ ਨੂੰ ਫੇਰ ਵੀ ਕਹੇ ਮੈਂ ਮਰ ਕੇ ਵੀ ਤੇਰੀ ਉਡੀਕ ਕਰਾਂਗਾ, ਆ ਤਾਂ ਸਹੀ ਤੂੰ। ਸੋ ਸਾਨੂੰ ਵੀ ਅੱਜ ਉਹ ਜਜ਼ਬਾ ਜਗਾਉਣਾ ਪੈਣਾ ਆ। ਅਗਰ ਅਸੀਂ ਕੋਈ ਇਨਸਾਫ ਮਾਰਚ ਕੱਢਦੇ ਹਾਂ ਤਾਂ ਸਾਡਾ ਫਰਜ਼ ਬਣਦਾ ਅਸੀਂ ਉਹ 'ਚ ਸ਼ਿਰਕਤ ਕਰੀਏ, ਬਜਾਏ ਕਿ ਉਹ 'ਤੇ ਅਸੀਂ ਛਿੱਟਾਕਸ਼ੀ ਕਰੀਏ। ਜੇ ਤੁਸੀਂ ਘਰਾਂ 'ਚ ਬਹਿ ਕੇ ਸਿਰਫ ਕਮੈਂਟ ਕਰਨ ਜੋਗੇ ਹੋ, ਦੂਜਿਆਂ ਨੂੰ ਨਿੰਦਣ ਜੋਗੇ ਹੋ, ਤਾਂ ਮੈਂ ਇਹ ਕਵਾਂਗਾ ਵੀ ਤੁਸੀਂ ਫਿਰ ਆਪਣੀਆਂ ਜ਼ੁਬਾਨਾਂ ਬੰਦ ਕਰਕੇ ਚੁੱਪ ਕਰਕੇ ਬਹਿ ਜਾਓ, ਕੁਛ ਕਰਨ ਦੀ ਲੋੜ ਨਹੀਂ ਹੈ। ਫਿਰ ਜੇ ਕੁਛ ਕਰਨਾ ਹੈ ਤਾਂ ਗਰਾਊਂਡ ਜ਼ੀਰੋ ਤੇ ਆਓ, ਠੀਕ ਹੈ? ਤੁਸੀਂ ਮਾਰਚ ਰੱਖੋ, ਅਸੀਂ ਆਵਾਂਗੇ। ਤੁਸੀਂ ਕੱਢੋ ਇਨਸਾਫ ਮਾਰਚ, ਮੈਂ ਆਉਂਗਾ, ਵਡਾਲਾ ਜੀ ਆਉਣਗੇ, ਸਾਰੀ ਸੰਗਤ ਆਊਗੀ। ਰੱਖੋ, ਹਿੰਮਤ ਕਰੋ ਨਾ, 10 ਕਿਲੋਮੀਟਰ ਦਾ ਹੋਵੇ, 20 ਦਾ ਹੋਵੇ, 30 ਦਾ ਹੋਵੇ, ਕੱਢੋ ਤਾਂ ਸਹੀ, ਰੱਖੋ ਤਾਂ ਸਹੀ, ਪਾਲਕੀਆਂ ਸਜਾਓ, ਸਾਨੂੰ ਕਹੋ।
ਬਠਿੰਡੇ ਵੱਲੋਂ ਮੈਨੂੰ ਫੋਨ ਆਇਆ ਸੀਗਾ, ਜਿਹੜੇ ਧਰਮੀ ਫੌਜੀਆਂ ਨੇ ਕਿਹਾ ਸੀ ਵੀ ਅਸੀਂ ਪਾਲਕੀ ਵਗੈਰਾ ਸਜਾਵਾਂਗੇ, ਧੰਨਵਾਦ ਤੁਹਾਡਾ, ਅਸੀਂ ਜ਼ਰੂਰ ਆਵਾਂਗੇ। ਫੋਨ ਕਰਕੇ ਸਮਾਂ ਦੱਸ ਲੈ ਲਿਓ ਸਾਡੇ ਕੋਲੋਂ, ਜਦੋਂ ਡੇ ਫ੍ਰੀ ਹੋਣਗੇ ਜਿਸ ਹਿਸਾਬ ਦੇ ਨਾਲ ਅਸੀਂ ਜ਼ਰੂਰ ਆਵਾਂਗੇ। ਮੈਂ ਤਾਂ ਹੀ ਕਹਿੰਦਾ ਹੁੰਦਾ ਵੀ ਅਗਰ ਪੰਥ ਨੂੰ ਅਸੀਂ ਇਸ ਨਿਘਾਰ ਚੋਂ ਕੱਢਣਾ ਹੈ ਤਾਂ ਸਾਨੂੰ ਸਿਰ ਜੋੜਨਾ ਪੈਣਾ ਹੈ। ਪਰ ਜਿਹਨਾਂ ਦੀ ਧੌਣਾਂ 'ਚ ਕਿੱਲੇ ਹੈਗੇ ਨੇ ਨਾ, ਵੀ ਉਹ ਕੇਡਰ ਉਹਦਾ ਹੋ ਗਿਆ ਜੀ, ਆਹ ਰਣਜੀਤ ਦਾ ਕੇਡਰ ਹੋ ਗਿਆ, ਮਾਨ ਦਾ ਕੇਡਰ ਹੋ ਗਿਆ, ਆਹ ਵਡਾਲੇ ਦਾ ਕੇਡਰ ਹੋ ਗਿਆ, ਕੇਡਰ ਕਿਸੇ ਦਾ ਨਹੀਂ, ਕੇਡਰ ਉਹਦਾ ਆ ਗੁਰੂ ਰਾਮਦਾਸ ਦਾ, ਕੇਡਰ ਕਲਗੀਆਂ ਵਾਲੇ ਦਾ ਆ। ਆਹ ਜਿਹਨਾਂ ਦੇ ਸਿਰ ਦੇ ਉੱਤੇ ਦਸਤਾਰਾਂ ਨੇ, ਜਿਹੜੇ ਆਪਣੇ ਨੂੰ ਸਿੱਖ ਕਹਿੰਦੇ ਨੇ, ਜਿਹਨਾਂ ਦਾ ਨਾਮ ਸਿੰਘ ਤੇ ਕੌਰ ਲੱਗਿਆ ਆ, ਉਹ ਕੇਡਰ ਉਸ ਗੁਰੂ ਕਲਗੀਧਰ ਦਾ ਆ। ਉਹ ਸਮਝ ਲਓ ਬਸ, ਤੁਹਾਡੇ ਸਾਰੇ ਕੇਡਰ ਉਹਦੇ ਸਾਹਮਣੇ ਨਹੀਂ ਤਾਂ ਫੇਲ ਆ, ਨਹੀਂ ਤਾਂ ਬੇੜਾ ਐਵੇਂ ਪੰਜਾਬ ਦਾ ਗਰਕ ਹੁੰਦੇ ਹੀ ਰਹਿਣਾ। ਇਨਸਾਫ ਮਾਰਚ ਕੱਢਿਆ, ਅੱਗੇ ਵੀ ਕੱਢਦੇ ਰਹਾਂਗੇ, ਹੱਕ ਸੱਚ ਦੀ ਆਵਾਜ਼ ਚੱਕੀ ਆ, ਚੱਕਦੇ ਰਹਾਂਗੇ। ਤੁਸੀਂ ਜੋ ਮਰਜ਼ੀ ਬੋਲਦੇ ਰਹੋ, ਜਿਹੜਾ ਵੀ ਇਨਸਾਨ ਸੱਚਾਈ ਦੇ ਉੱਤੇ ਤੁਰਦਾ ਹੋਇਆ ਮੈਨੂੰ ਨਜ਼ਰ ਆਊਗਾ, ਮੈਂ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਕੱਲ੍ਹ ਵੀ ਸੀਗਾ, ਅੱਜ ਵੀ ਆ ਤੇ ਕੱਲ੍ਹ ਵੀ ਰਹਾਂਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਪ੍ਰੋਗਰਾਮ ਚੰਗਾ ਲੱਗਿਆ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ, ਬਾਕੀ ਆਪਣੀ ਭਾਵਨਾ ਨੀਚੇ ਕਮੈਂਟਸ ਦੇ ਵਿੱਚ ਵਿਅਕਤ ਕਰਦਿਆ ਕਰੋ। ਚੈਨਲ ਜਿਹੜਾ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।